ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦੇ ਵਿਆਹ ਨੂੰ 2 ਸਾਲ ਹੋ ਗਏ ਸੀ, ਪਰ ਉਹਨਾਂ ਦੇ ਘਰ ਕੋਈ ਬੱਚਾ ਨਹੀਂ ਸੀ ਹੋਇਆ। ਉਹਨਾਂ ਦੋਨਾਂ ਜੀਆਂ ਨੂੰ ਬੜੀ ਫਿਕਰ ਰਹਿੰਦੀ। ਉਹਨਾਂ ਨੇ ਕਾਫੀ ਦਵਾਈਆਂ ਲਈਆਂ, ਡਾਕਟਰ ਕੋਲ ਚੈੱਕਅਪ ਕਰਵਾਇਆ। 2 ਸਾਲ ਬਾਅਦ ਸੁਰਿੰਦਰ ਕੌਰ ਦੀ ਕੁੱਖ ਹਰੀ ਹੋਈ ਤੇ ਅਗਲੇ ਸਾਲ ਉਹਨਾਂ ਦੀ ਕੁੱਖ ਚੋਂ ਇੱਕ ਬਹੁਤ ਸੋਹਣੇ ਪੁੱਤਰ ਨੇ ਜਨਮ ਲਿਆ। ਉਹਨਾਂ ਨੇ ਆਪਣੇ ਪੁੱਤਰ ਦਾ ਨਾਮ ਜੱਸਾ ਰੱਖਿਆ। ਜੱਸਾ ਜਦੋਂ 2-3 ਸਾਲ ਦਾ ਹੋਇਆ ਤਾਂ ਸੁਰਿੰਦਰ ਕੌਰ ਨੇ ਆਪਣੇ ਪਤੀ ਨੂੰ ਕਿਹਾ ਕਿ ਇੱਕ ਬੱਚਾ ਹਨਾ, ਆਪਣੇ ਇੱਕ ਬੱਚਾ ਨਾਲ ਤਾਂ ਰਿਸ਼ਤੇ ਵੀ ਨਹੀਂ ਬਣਦੇ, ਵੀ ਆਪਣੇ ਇੱਕ ਬੱਚਾ ਹੋਰ ਹੋਣਾ ਚਾਹੀਦਾ। ਤਾਂ ਬਲਵੰਤ ਸਿੰਘ ਕਹਿੰਦਾ ਕਿ ਪਹਿਲਾਂ ਵੀ ਆਪਣੇ ਜਿਹੜਾ ਜੱਸਾ ਹਨਾ ਦਵਾਈਆਂ ਨਾਲ ਹੀ ਆਪਾਂ ਲਿਆ ਗਾ, ਵੀ ਆਪਾਂ ਨੂੰ ਫਿਰ ਟਰੀਟਮੈਂਟ ਕਰਾਉਣਾ ਪਊਗਾ। ਚਲੋ ਉਹਨਾਂ ਨੇ ਕਾਫੀ ਫਿਰ ਡਾਕਟਰ ਕੋਲ ਗਏ ਹਨਾ। 11 ਸਾਲ ਬਾਅਦ ਉਹਨਾਂ ਦੀ ਇੱਛਾ ਜਿਹੜੀ ਪੂਰੀ ਹੋਈ ਤੇ 11 ਸਾਲ ਬਾਅਦ ਜੱਸੇ ਦਾ ਛੋਟਾ ਭਰਾ ਅਰਸ਼ ਆ ਜਿਹੜਾ, ਉਹਦਾ ਜਨਮ ਹੁੰਦਾ। ਪਰਿਵਾਰ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ ਨੇ। ਸੁਰਿੰਦਰ ਕੌਰ ਨੂੰ ਇਹ ਹੁੰਦਾ ਸੀ ਕਿ ਮੇਰੇ ਇੱਕ ਧੀ ਤੇ ਇੱਕ ਪੁੱਤ ਹੋਵੇ, ਪਰ ਕਹਿੰਦੇ ਕਿ ਕੁਦਰਤ ਨੇ ਜੋ ਦੇਣਾ ਹਨਾ ਉਹੀ ਦੇਣਾ। ਫਿਰ ਵੀ ਉਹਨਾਂ ਨੂੰ ਅਰਸ਼ ਦੇ ਜਨਮ ਦਿਨ ਦੀ ਬਹੁਤ ਖੁਸ਼ੀ ਹੋਈ। ਉਹਨਾਂ ਨੂੰ ਇਹ ਲੱਗਿਆ ਕਿ ਸਾਡੇ ਦੋ ਬੱਚੇ ਹੋ ਗਏ, ਚਲੋ ਦੋ ਬੱਚੇ ਆਪਸ ਵਿੱਚ ਵਰਤਣਗੇ, ਭਰਾ ਭਰਾ ਵੱਡੇ ਹੋਣਗੇ। ਜੇ ਇੱਕ ਬੱਚਾ ਹੋਊਗਾ ਤਾਂ ਉਹਦੇ ਰਿਸ਼ਤੇ ਖਤਮ ਹੋ ਜਾਂਦੇ ਆ, ਵੀ ਜੇ ਉਹਦੇ ਭੈਣ ਜਾਂ ਭਰਾ ਨਹੀਂ ਹੋਊਗਾ ਤਾਂ ਗਾਹਾਂ ਉਹਨਾਂ ਦੇ ਬੱਚੇ ਵੀ ਕਿਹਨੂੰ ਚਾਚਾ ਤਾਇਆ ਜਾਂ ਭੂਆ ਕਹਿਣਗੇ। ਉਹਨਾਂ ਨੇ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਇਆ ਲਿਖਾਇਆ। ਜੱਸਾ ਜਿਹੜਾ ਉਹ ਫੌਜ ਦੇ ਵਿੱਚ ਭਰਤੀ ਹੋ ਜਾਂਦਾ ਤੇ ਛੋਟਾ ਅਰਸ਼ ਆ ਜਿਹੜਾ ਉਹ ਪੜ੍ਹਦਾ ਹੁੰਦਾ। ਜਦੋਂ ਜੱਸਾ ਫੌਜ ਦੇ ਵਿੱਚ ਉਹਨੂੰ 4-5 ਸਾਲ ਹੋ ਜਾਂਦੇ ਆ ਤੇ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਸੋਚਦੇ ਆ ਵੀ ਹੁਣ ਆਪਾਂ ਜੱਸੇ ਦਾ ਵਿਆਹ ਕਰ ਲਈਏ। ਜੱਸਾ ਕਹਿੰਦਾ ਵੀ 4-5 ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਨੂੰ ਤੇ 7-8 ਸਾਲ ਮੇਰੀ ਨੌਕਰੀ ਰਹਿੰਦੀ ਆ, ਵੀ ਮੈਂ ਕਹਿਣਾ ਵੀ 2-4 ਸਾਲ ਹੋਰ ਰੁਕ ਜਾਓ, ਵੀ ਫੇਰ ਹੀ ਵਿਆਹ ਕਰਵਾ ਲੂੰਗਾ ਮੈਂ, ਵੀ ਫੇਰ ਹਨਾ ਤੁਹਾਡੀ ਨੂੰਹ ਆ ਜਿਹੜੀ ਉਹ ਮੈਨੂੰ ਕਿਹਾ ਕਰੂਗੀ ਵੀ ਮੈਨੂੰ ਨਾਲ ਲੈ ਕੇ ਜਾ, ਵੀ ਹੁਣ ਤਾਂ ਮੈਂ ਉੱਥੇ ਇਕੱਲਾ ਰਹਿਣਾ, ਮੈਨੂੰ ਕੋਈ ਸਿਰਦਰਦੀ ਨਹੀਂ, ਵੀ ਪਰਿਵਾਰ ਦੇ ਨਾਲ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਵੱਧ ਜਾਣਗੀਆਂ। ਤਾਂ ਸੁਰਿੰਦਰ ਕੌਰ ਕਹਿੰਦੀ ਵੀ ਮੈਂ ਆਪਣੀ ਨੂੰਹ ਨੂੰ ਆਪਣੇ ਕੋਲ ਰੱਖੂੰਗੀ, ਵੀ ਹੁਣ ਤੇਰੀ ਰਿਟਾਇਰਮੈਂਟ ਦੇ ਨੇੜੇ ਜਾ ਕੇ ਜੇ ਅਸੀਂ ਤੇਰੇ ਵਿਆਹ ਦਾ ਸੋਚਾਂਗੇ ਵੀ ਉਦੋਂ ਨੂੰ ਅਰਸ਼ ਵਿਆਹੁਣ ਵਾਲਾ ਹੋ ਜਾਊਗਾ, ਵੀ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦੇ ਆ। ਚਲੋ ਜੱਸਾ ਕਹਿੰਦਾ ਕਿ ਜੇ ਤੁਹਾਨੂੰ ਭਾਈ ਕਾਹਲ ਆ ਤਾਂ ਕੁੜੀ ਪਸੰਦ ਕਰ ਲਓ। ਸੁਰਿੰਦਰ ਕੌਰ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੀ ਹੈਗੀ ਕਿ ਮੇਰੇ ਬੇਟੇ ਨੂੰ ਸਾਕ ਕਰਾਓ। ਵੈਸੇ ਵੀ ਜਦੋਂ ਮੁੰਡਾ ਜੌਬ ਤੇ ਲੱਗਿਆ ਹੋਵੇ, ਪਰਿਵਾਰ ਵਧੀਆ ਹੋਵੇ ਤਾਂ ਰਿਸ਼ਤੇ ਆ ਜਿਹੜੇ ਭੱਜ ਭੱਜ ਕੇ ਆਉਂਦੇ ਆ। ਸੁਰਿੰਦਰ ਕੌਰ ਦੀ ਭੈਣ ਨੇ ਆਪਣੀ ਸਹੁਰਿਆਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਕੁੜੀ ਦੀ ਦੱਸ ਪਾਈ। ਸੁਰਿੰਦਰ ਕੌਰ ਤੇ ਬਲਵੰਤ ਸਿੰਘ ਉਹਦੀ ਭੈਣ ਕੋਲ ਜਾਂਦੇ ਨੇ ਤੇ ਗੱਲਬਾਤ ਕਰਦੇ ਆ। ਸਾਰੀ ਰਿਸ਼ਤੇ ਦੀ ਗੱਲ ਪੱਕੀ ਹੋ ਜਾਂਦੀ। ਮੁੰਡੇ ਨੂੰ ਤੇ ਘਰ-ਬਾਰ ਨੂੰ ਵੇਖਣ ਲਈ ਕੁੜੀ ਵਾਲਿਆਂ ਨੂੰ ਕਹਿ ਦਿੱਤਾ ਜਾਂਦਾ। ਸੁਰਿੰਦਰ ਕੌਰ ਦੀ ਭੈਣ ਰਿਸ਼ਤੇਦਾਰਾਂ ਨੂੰ ਲੈ ਕੇ ਆਪਣੀ ਭੈਣ ਦੇ ਘਰ ਆਉਂਦੀ ਆ। ਕੁੜੀ ਦਾ ਪਿਓ ਆ, ਉਹ ਘਰ-ਬਾਰ ਵੇਖਦਾ, ਉਹ ਵੇਖਦਾ ਕਿ ਸੋਹਣਾ ਪਰਿਵਾਰ ਆ, ਵਧੀਆ ਘਰ ਆ, ਮੁੰਡਾ ਜੌਬ ਕਰਦਾ। ਉਹਦੀ ਕੁੜੀ ਬਹੁਤ ਪੜ੍ਹੀ ਲਿਖੀ ਸੀ, ਉਹ ਟੀਚਰ ਸੀ, ਪਰ ਉਹ ਪ੍ਰਾਈਵੇਟ ਨੌਕਰੀ ਕਰਦੀ ਸੀ, ਕਿਉਂਕਿ ਜਦੋਂ ਕੋਈ ਬੱਚਾ ਪੜ੍ਹ ਲਿਖ ਜਾਂਦਾ ਤਾਂ ਉਹਨੂੰ ਇਹ ਹੁੰਦਾ ਵੀ ਬੇਰੁਜ਼ਗਾਰ ਬੈਠਣ ਨਾਲੋਂ ਆਪਾਂ ਪ੍ਰਾਈਵੇਟ ਜੌਬ ਕਰ ਲੈਂਦੇ ਹਾਂ। ਕੁੜੀ ਦਾ ਨਾਮ ਹਰਮਨ ਹੁੰਦਾ। ਹਰਮਨ ਦੇ ਡੈਡੀ ਨੂੰ ਤੇ ਰਿਸ਼ਤੇਦਾਰਾਂ ਨੂੰ ਜੱਸੇ ਦਾ ਘਰ-ਬਾਰ ਪਸੰਦ ਆ ਜਾਂਦਾ। ਜੱਸਾ ਛੁੱਟੀ ਨਹੀਂ ਆਇਆ ਹੁੰਦਾ, ਇਸ ਲਈ ਉਹ ਜੱਸੇ ਨੂੰ ਫੋਟੋ ਤੇ ਵੇਖ ਲੈਂਦੇ ਆ ਤੇ ਕਹਿੰਦੇ ਆ ਕਿ ਵੀ ਅੱਗੇ ਤੁਸੀਂ ਪਹਿਲਾਂ ਕੁੜੀ ਵੇਖ ਲਓ, ਫਿਰ ਉਸ ਤੋਂ ਬਾਅਦ ਜਦੋਂ ਵੀ ਮੁੰਡਾ ਛੁੱਟੀ ਆਊਗਾ ਤੇ ਆਪਾਂ ਕੁੜੀ ਮੁੰਡੇ ਨੂੰ ਆਪਸ ਵਿੱਚ ਮਿਲਵਾ ਦਿਆਂਗੇ। ਚਲੋ, ਸੁਰਿੰਦਰ ਕੌਰ ਤੇ ਬਲਵੰਤ ਸਿੰਘ ਅਰਸ਼ ਨੂੰ ਲੈ ਜਾਂਦੇ ਆ ਤੇ ਇੱਕ ਦਿਨ ਜਾ ਕੇ ਕੁੜੀ ਵੇਖ ਆਉਂਦੇ ਆ। ਕੁੜੀ ਉਹਨਾਂ ਨੂੰ ਬਹੁਤ ਪਸੰਦ ਆਉਂਦੀ ਆ। ਸੁਰਿੰਦਰ ਕੌਰ ਆਪਣੇ ਵੱਡੇ ਬੇਟੇ ਨਾਲ ਗੱਲ ਕਰਦੀ ਆ ਕਿ ਹੁਣ ਤੂੰ ਛੁੱਟੀ ਲੈ ਕੇ ਆ ਜਾ, ਵੀ ਸਾਡੇ ਕੁੜੀ ਪਸੰਦ ਆ, ਬਸ ਤੂੰ ਵੇਖ ਲਈਂ, ਫਿਰ ਆਪਾਂ ਸ਼ਗਨ ਕਰਕੇ ਨਾਲ ਦੀ ਨਾਲ ਵਿਆਹ ਕਰ ਲਾਂਗੇ। ਜੱਸਾ ਆਪਣੀ ਮਾਂ ਨੂੰ ਕਹਿੰਦਾ ਕਿ ਹਜੇ ਮੈਨੂੰ ਇੱਕ ਮਹੀਨਾ ਛੁੱਟੀ ਨਹੀਂ ਮਿਲਦੀ, ਇੱਕ ਮਹੀਨਾ ਤੁਹਾਨੂੰ ਇੰਤਜ਼ਾਰ ਕਰਨਾ ਪਊ। ਇੱਕ ਮਹੀਨੇ ਬਾਅਦ ਜੱਸਾ ਛੁੱਟੀ ਆਉਂਦਾ ਤੇ ਗੱਲ ਕਰਕੇ ਹਨਾ ਜੱਸੇ ਨੂੰ ਤੇ ਹਰਮਨ ਨੂੰ ਇੱਕ ਦੂਜੇ ਨਾਲ ਮਿਲਾਇਆ ਜਾਂਦਾ। ਸੁਰਿੰਦਰ ਕੌਰ ਤੇ ਉਹਦੀ ਭੈਣ ਕਹਿੰਦੀਆਂ ਕਿ ਆਪਣੇ ਵੱਲੋਂ ਤਾਂ ਸਾਰਾ ਕੁਝ ਠੀਕ ਆ, ਵੀ ਹੁਣ ਮੁੰਡੇ ਕੁੜੀ ਨੂੰ ਆਪਾਂ ਆਪਸ ਵਿੱਚ 2 ਮਿੰਟ ਗੱਲ ਕਰਨ ਦਾ ਮੌਕਾ ਦੇ ਦਈਏ। ਹਰਮਨ ਤੇ ਜੱਸਾ ਜਦੋਂ ਗੱਲ ਕਰਦੇ ਆ ਤਾਂ ਉਹਨਾਂ ਨੂੰ ਇੱਕ ਦੂਜੇ ਦੇ ਵਿਚਾਰ ਆ ਵਧੀਆ ਲੱਗਦੇ ਆ, ਇੱਕ ਦੂਜੇ ਨੂੰ ਉਹ ਪਸੰਦ ਕਰ ਲੈਂਦੇ ਆ। ਉਸੇ ਦਿਨ ਹੀ ਸ਼ਗਨ ਕਰ ਦਿੱਤਾ ਜਾਂਦਾ। ਜੱਸਾ 2 ਮਹੀਨੇ ਦੀ ਛੁੱਟੀ ਆਇਆ ਸੀ ਤੇ ਸੁਰਿੰਦਰ ਕੌਰ ਚਾਹੁੰਦੀ ਸੀ ਕਿ ਜੱਸੇ ਦਾ ਵਿਆਹ ਵੀ ਕਰ ਲਈਏ, ਵੀ ਫਿਰ ਪਤਾ ਨਹੀਂ ਇਹ ਕਿੰਨੇ ਟਾਈਮ ਬਾਅਦ ਛੁੱਟੀ ਆਊਗਾ। ਚਲੋ, ਬਲਵੰਤ ਸਿੰਘ ਵੀ ਸਹਿਮਤ ਹੋ ਜਾਂਦਾ ਤੇ ਉਧਰੋਂ ਹਰਮਨ ਦੇ ਮਾਪੇ ਵੀ ਸਹਿਮਤ ਹੋ ਜਾਂਦੇ ਆ। 15 ਦਿਨ ਬਾਅਦ ਵਿਆਹ ਜਿਹੜਾ ਰੱਖ ਲਿਆ ਜਾਂਦਾ। ਵਿਆਹ ਹੋ ਜਾਂਦਾ, ਹਰਮਨ ਵਿਆਹ ਕੇ ਜੱਸੇ ਦੀ ਪਤਨੀ ਬਣ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਜੱਸੇ ਦੀ ਪਤਨੀ ਹਰਮਨ ਬਹੁਤ ਰਲੌਟੇ ਸੁਭਾਅ ਦੀ ਸੀ। ਪਹਿਲਾਂ ਉਹ ਆਪਣੇ ਪੇਕੇ ਰਹਿੰਦੀ ਸੀ ਤੇ ਨਾਲ ਦੇ ਪਿੰਡ 'ਚ ਹੀ ਇੱਕ ਪ੍ਰਾਈਵੇਟ ਸਕੂਲ 'ਚ ਜੌਬ ਕਰਦੀ ਸੀ। ਹੁਣ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਵੀ ਘਰੇ ਮੇਰੇ ਤੋਂ ਵਿਹਲੀ ਤਾਂ ਨਹੀਂ ਬੈਠਿਆ ਜਾਣਾ, ਵੀ ਮੈਂ ਜੌਬ ਕਰ ਲੈਂਦੀ ਆ ਕਿਸੇ ਸਕੂਲ ਦੇ ਵਿੱਚ। ਜੱਸਾ ਆਪਣੀ ਮਾਂ ਨਾਲ ਗੱਲ ਕਰਦਾ ਕਿ ਹਰਮਨ ਨੌਕਰੀ ਕਰਨਾ ਚਾਹੁੰਦੀ ਆ, ਵੀ ਉੱਥੇ ਵੀ ਇਹਨੂੰ ਕਿੰਨੇ ਸਾਲ ਹੋ ਗਏ ਸੀ ਟੀਚਰ ਲੱਗੀ ਨੂੰ, ਵੀ ਚੱਲ ਜਦੋਂ ਪੜ੍ਹੀ ਲਿਖੀ ਆ ਹਨਾ, ਵੀ ਨਾਲੇ ਇਹਦਾ ਜੀ ਲੱਗ ਜਿਆ ਕਰੂਗਾ, ਵੀ ਆਪਣਾ ਅਰਸ਼ ਜਾਂਦਾ, ਵੀ ਅਰਸ਼ ਨਾਲ ਚਲੀ ਜਾਇਆ ਕਰੂਗੀ। ਤਾਂ ਜੱਸੇ ਦੀ ਮਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ, ਬਲਵੰਤ ਸਿੰਘ ਵੀ ਸਹਿਮਤੀ ਦੇ ਦਿੰਦਾ। ਹਰਮਨ ਅਰਸ਼ ਦੇ ਸਕੂਲ ਵਿੱਚ ਰਿਜ਼ਿਊਮ ਦੇ ਆਉਂਦੀ ਆ ਤੇ ਥੋੜ੍ਹੇ ਦਿਨਾਂ ਬਾਅਦ ਹੀ ਪ੍ਰਿੰਸੀਪਲ ਵੱਲੋਂ ਸੁਨੇਹਾ ਆ ਜਾਂਦਾ ਵੀ ਤੁਸੀਂ ਆ ਕੇ ਜੌਬ ਆ ਜਿਹੜੀ ਉਹ ਜੁਆਇਨ ਕਰ ਲਓ। ਹਰਮਨ ਨੌਕਰੀ ਜੁਆਇਨ ਕਰ ਲੈਂਦੀ ਆ। ਅਰਸ਼ ਪਹਿਲਾਂ ਤਾਂ ਬੱਸ ਤੇ ਜਾਂਦਾ ਹੁੰਦਾ ਸੀ, ਹੁਣ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਕਹਿੰਦੇ ਵੀ ਤੂੰ ਮੋਟਰਸਾਈਕਲ ਤੇ ਚਲਿਆ ਜਾਇਆ ਕਰ, ਆਪਣੀ ਭਾਬੀ ਨੂੰ ਨਾਲ ਹੀ ਲੈ ਜਾਇਆ ਕਰ। ਹਰਮਨ ਤੇ ਅਰਸ਼ ਦੋਨੋਂ ਸਵੇਰੇ ਤਿਆਰ ਹੁੰਦੇ, ਸਕੂਲ ਜਾਂਦੇ ਤੇ ਇਕੱਠੇ ਹੀ ਵਾਪਸ ਆਉਂਦੇ।
ਹਰਮਨ ਅਰਸ਼ ਨੂੰ ਆਪਣੇ ਪੁੱਤਾਂ ਨਾਲੋਂ ਵੀ ਵੱਧ ਪਿਆਰ ਕਰਦੀ ਸੀ, ਕਿਉਂਕਿ ਜੱਸੇ ਤੇ ਅਰਸ਼ ਦੀ ਉਮਰ ਦਾ 11-12 ਸਾਲਾਂ ਦਾ ਫਰਕ ਸੀ। ਇਸ ਲਈ ਹਰਮਨ ਨੇ ਕਦੇ ਵੀ ਅਰਸ਼ ਨੂੰ ਇਹ ਨਹੀਂ ਸਮਝਿਆ ਸੀ ਕਿ ਉਹ ਮੇਰਾ ਦਿਓਰ ਆ। ਉਹ ਹਮੇਸ਼ਾ ਉਹਨੂੰ ਪੁੱਤਾਂ ਵਾਂਗੂ ਡੀਲ ਕਰਦੀ। ਉਹਨਾਂ ਦੇ ਵਿਆਹ ਨੂੰ 6 ਮਹੀਨੇ ਹੋਏ ਸੀ, ਜੱਸਾ ਦੁਬਾਰਾ ਛੁੱਟੀ ਆਇਆ ਸੀ। ਜੱਸਾ ਛੁੱਟੀ ਆਇਆ ਤਾਂ ਜੱਸੇ ਦੇ ਛੁੱਟੀ ਆਏ ਤੋਂ ਥੋੜ੍ਹੇ ਥੋੜ੍ਹੇ ਦਿਨਾਂ ਦੀ ਵਿੱਥੀ ਤੋਂ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆ ਜਿਹੜੇ ਉਹ ਸਵਰਗਵਾਸ ਹੋ ਜਾਂਦੇ ਆ। ਦੋਨਾਂ ਦੀ ਮੌਤ ਹੋ ਜਾਂਦੀ ਆ। ਤਿੰਨਾਂ ਬੱਚਿਆਂ ਨੂੰ ਬਹੁਤ ਸਦਮਾ ਲੱਗਦਾ, ਕਿਉਂਕਿ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦਾ ਤਿੰਨਾਂ ਨੂੰ ਹੀ ਬਹੁਤ ਸਹਾਰਾ ਸੀ। ਅਰਸ਼ ਤਾਂ ਫਿਰ ਵੀ ਛੋਟਾ ਸੀ, ਕੁਆਰਾ ਸੀ ਹਜੇ, ਉਹ ਬਹੁਤ ਰੋਂਦਾ। ਪਰ ਹਰਮਨ ਆਪਣੇ ਦਿਓਰ ਨੂੰ ਹੌਸਲਾ ਦਿੰਦੀ ਆ ਕਿ ਤੂੰ ਐ ਨਾ ਸਮਝੀਂ, ਜੇ ਆਪਣੇ ਮੰਮੀ ਡੈਡੀ ਨਹੀਂ ਰਹੇ ਤਾਂ ਅਸੀਂ ਤੈਨੂੰ ਧੱਕਾ ਦੇ ਦਿਆਂਗੇ, ਵੀ ਤੂੰ ਸਾਨੂੰ ਆਪਣੇ ਮਾਂ ਪਿਓ ਵਾਂਗ ਹੀ ਸਮਝ। ਅਰਸ਼ ਵੀ ਆਪਣੀ ਭਰਜਾਈ ਦਾ ਬਹੁਤ ਕਰਦਾ। ਉਹ ਵੀ ਇਹ ਗੱਲ ਸੋਚਦਾ ਕਿ ਮੇਰੀ ਵੱਡੀ ਭਰਜਾਈ ਮੇਰੀਆਂ ਮਾਵਾਂ ਵਰਗੀ ਆ, ਵੀ ਮੈਨੂੰ ਪਹਿਲਾਂ ਵੀ ਇਹ ਮਾਵਾਂ ਵਾਂਗੂ ਪਿਆਰ ਕਰਦੀ ਸੀ, ਵੀ ਇਹਨਾਂ ਦੇ ਹੁੰਦੇ ਚੱਲ ਮੈਨੂੰ ਕੋਈ ਹਨਾ ਫਿਕਰ ਨਹੀਂ ਹੈਗੀ ਗੀ ਵੀ ਮੇਰੀ ਪੜ੍ਹਾਈ ਦੀ ਜਾਂ ਮੇਰੀ ਅੱਗੇ ਆਉਣ ਵਾਲੀ ਜ਼ਿੰਦਗੀ ਦੀ, ਕਿਉਂਕਿ ਜਿਹੜੀ ਚੀਜ਼ ਸਾਡੇ ਹੱਥ ਵੱਸ ਨਾ ਹੋਵੇ। ਅਰਸ਼ ਨੂੰ ਵੀ ਇਹ ਗੱਲ ਸਮਝ ਆ ਗਈ ਸੀ ਕਿ ਹੁਣ ਤਾਂ ਮੇਰੇ ਮੰਮੀ ਡੈਡੀ ਵਾਪਸ ਤਾਂ ਆਉਣੋਂ ਰਹੇ। ਕੋਈ ਵੀ ਸਾਨੂੰ ਸਦਮਾ ਲੱਗਦਾ, ਅਸੀਂ ਹੌਲੀ ਹੌਲੀ ਉਸ ਸਦਮੇ ਚੋਂ ਨਿਕਲਣਾ ਸ਼ੁਰੂ ਕਰ ਦਿੰਨੇ ਆ। ਜੱਸਾ ਛੁੱਟੀ ਆਇਆ ਸੀ ਬੜੇ ਚਾਵਾਂ ਚਾਵਾਂ ਨਾਲ, ਪਰ ਉਹਨੂੰ ਨਹੀਂ ਪਤਾ ਸੀ ਕਿ ਮੈਨੂੰ ਇਹ ਖਬਰ ਮਿਲੂਗੀ। ਉਹਦੀ ਛੁੱਟੀ ਪੂਰੀ ਹੁੰਦੀ ਆ ਤਾਂ ਉਹ ਵਾਪਸ ਚਲਿਆ ਜਾਂਦਾ। ਜੱਸੇ ਨੂੰ ਡਿਊਟੀ ਜੁਆਇਨ ਕੀਤੇ ਨੂੰ 2 ਮਹੀਨੇ ਹੋਏ ਹੁੰਦੇ ਆ ਤੇ ਉਹਨਾਂ ਨੂੰ ਇੱਕ ਫੋਨ ਆਉਂਦਾ, ਉਸੇ ਦੀ ਫੌਜ ਵਿੱਚੋਂ ਹੁੰਦਾ, ਤੇ ਉਹਨਾਂ ਨੂੰ ਇਹ ਮਾੜਾ ਸੁਨੇਹਾ ਮਿਲਦਾ ਵੀ ਜੱਸਾ ਜਿਹੜਾ ਉੱਥੇ ਜਿਹੜੀ ਲੜਾਈ ਲੱਗੀ ਸੀ ਫੌਜ ਦੇ ਵਿੱਚ, ਉਹਦੇ ਵਿੱਚ ਸ਼ਹੀਦ ਹੋ ਗਿਆ। ਜੱਸੇ ਦਾ ਮ੍ਰਿਤਕ ਸਰੀਰ ਇੱਕ ਤਬੂਤ ਦੇ ਵਿੱਚ ਬੰਦ ਹੋ ਕੇ ਪਿੰਡ ਆਉਂਦਾ। ਹਰਮਨ ਤੇ ਅਰਸ਼ ਨੂੰ ਕੋਈ ਸੁਰਤ ਨਹੀਂ ਹੁੰਦੀ, ਰਿਸ਼ਤੇਦਾਰ ਉਹਨਾਂ ਨੂੰ ਮਸਾਂ ਸੰਭਾਲਦੇ ਆ, ਕਿਉਂਕਿ 2 ਮਹੀਨੇ ਪਹਿਲਾਂ ਉਹਨਾਂ ਦੇ ਮੰਮੀ ਡੈਡੀ ਦਾ ਚਲੇ ਜਾਣਾ ਤੇ ਅਚਾਨਕ ਜੱਸੇ ਦੀ ਮੌਤ ਨੇ ਉਹਨਾਂ ਨੂੰ ਤੋੜ ਕੇ ਰੱਖਤਾ ਸੀ। ਕਹਿੰਦੇ ਆ ਕਿ ਸਮਾਂ ਬੜਾ ਬਲਵਾਨ ਹੁੰਦਾ, ਸਮਾਂ ਵੱਡੇ ਤੋਂ ਵੱਡਾ ਦਰਦ ਭਰ ਦਿੰਦਾ। ਹਰਮਨ ਦੇ ਪੇਕੇ ਚਾਹੁੰਦੇ ਸੀ ਕਿ ਹਰਮਨ ਵਾਪਸ ਚਲੀ ਜਾਵੇ, ਪਰ ਹਰਮਨ ਕਹਿੰਦੀ ਕਿ ਨਹੀਂ ਮੰਮੀ ਡੈਡੀ, ਮੇਰੇ ਸਿਰ ਬਹੁਤ ਵੱਡੀ ਜ਼ਿੰਮੇਵਾਰੀ ਆ। ਮੈਂ ਅਰਸ਼ ਨੂੰ ਆਪਣਾ ਪੁੱਤ ਬਣਾ ਕੇ ਰੱਖਿਆ ਤੇ ਹੁਣ ਜੇ ਮੈਂ ਚਲੀ ਜਾਊਂਗੀ ਤਾਂ ਅਰਸ਼ ਦਾ ਕੌਣ ਆ? ਵੈਸੇ ਵੀ ਸਾਡੇ ਸ਼ਰੀਕ, ਸਾਡੇ ਚਾਚੇ ਤਾਏ ਸਾਡੇ ਤੇ ਕੋਈ ਬਹੁਤੇ ਰਾਜੀ ਨਹੀਂ, ਵੀ ਉਹ ਤਾਂ ਪਤਾ ਨਹੀਂ ਹਨਾ ਜ਼ਮੀਨ ਇਹ ਤੋਂ ਨਾਂ ਲਵਾ ਲੈਣਗੇ ਤੇ ਇਹਨੂੰ ਪਤਾ ਨਹੀਂ ਕਿੱਥੇ ਰੋਲਣਗੇ। ਵੀ ਜਦੋਂ ਮੈਂ ਆਪਣੇ ਸੱਸ ਸਹੁਰੇ ਦੇ ਹੁੰਦੇ ਇਹਨੂੰ ਮਾਵਾਂ ਵਾਲਾ ਪਿਆਰ ਦਿੱਤਾ, ਫਿਰ ਜੱਸਾ ਵੀ ਮੈਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਤੂੰ ਅਰਸ਼ ਨੂੰ ਕਦੇ ਵੀ ਦਿਓਰ ਨਾ ਸਮਝੀਂ, ਸ਼ਰੀਕ ਨਾ ਸਮਝੀਂ, ਇਹ ਆਪਣੇ ਪੁੱਤਾਂ ਵਰਗਾ ਗਾ। ਵੀ ਇਹਨਾਂ 6-7 ਮਹੀਨਿਆਂ ਦੇ ਵਿੱਚ ਮੇਰੀ ਕੁੱਖ ਸੁਲੱਖਣੀ ਨਹੀਂ ਹੋਈ, ਮੈਂ ਮਾਂ ਨਹੀਂ ਬਣ ਸਕੀ, ਪਰ ਰੱਬ ਨੇ ਮੈਨੂੰ ਇਹ ਪੁੱਤਰ ਬਿਨਾਂ ਜਣੇਪਾ ਪੀੜਾਂ ਤੋਂ ਦਿੱਤਾ ਤੇ ਮੈਂ ਇਹਨੂੰ ਗਵਾਉਣਾ ਨਹੀਂ ਚਾਹੁੰਦੀ। ਤਾਂ ਹਰਮਨ ਦੇ ਮੰਮੀ ਡੈਡੀ ਵੀ ਹਰਮਨ ਨਾਲ ਕੋਈ ਧੱਕਾ ਨਹੀਂ ਕਰਦੇ। ਹਰਮਨ ਨੌਕਰੀ ਕਰਦੀ ਰਹਿੰਦੀ ਆ ਤੇ ਉਹ ਅਰਸ਼ ਨੂੰ ਵੀ ਨਾਲ ਸਕੂਲ ਲੈ ਕੇ ਜਾਂਦੀ ਆ ਤੇ ਉਹ ਅਰਸ਼ ਨੂੰ ਇਹੀ ਗੱਲ ਸਮਝਾਉਂਦੀ ਆ ਕਿ ਅਰਸ਼, ਤੂੰ ਪੜ੍ਹ ਲਿਖ, ਪੜ੍ਹ ਲਿਖ ਕੇ ਵਧੀਆ ਨੌਕਰੀ ਕਰ, ਮੈਂ ਆਪਣੇ ਹੱਥੀਂ ਤੇਰਾ ਵਿਆਹ ਕਰੂੰਗੀ।
ਜਿਹੜੇ ਅਰਸ਼ ਦੇ ਚਾਚੇ ਤਾਏ ਹੁੰਦੇ ਨੇ, ਉਹ ਚਾਹੁੰਦੇ ਹੁੰਦੇ ਆ ਕਿ ਹਰਮਨ ਇੱਥੋਂ ਚਲੀ ਜਾਵੇ, ਪਰ ਹਰਮਨ ਜਿਹੜੀ ਸਿਦਕ ਦੀ ਪੱਕੀ ਸੀ, ਉਹ ਸੋਚਦੀ ਸੀ ਵੀ ਜੇ ਮੈਂ ਚਲੀ ਗਈ ਤਾਂ ਅਰਸ਼ ਹਜੇ ਛੋਟਾ ਗਾ, ਵੀ ਸ਼ਰੀਕ ਤਾਂ ਕਹਿੰਦੇ ਕੋਈ ਕਸਰ ਨਹੀਂ ਛੱਡਦਾ ਹੁੰਦਾ ਹਨਾ ਸ਼ਰੀਕ ਨੂੰ ਉਜਾੜਨ ਦੀ। ਤੇ ਉਹਨੂੰ ਇਹ ਵੀ ਪਤਾ ਸੀ ਵੀ ਮੰਮੀ ਡੈਡੀ ਹੁੰਦੇ ਵੀ ਇਹ ਜ਼ਮੀਨ ਜਾਇਦਾਦ ਖਾਤਰ ਕਿੰਨੇ ਲੜਾਈ ਝਗੜੇ ਕਰਦੇ ਸੀ, ਤੇ ਉਹਨਾਂ ਨੂੰ ਇਹ ਪਤਾ ਸੀ ਕਿ ਅਰਸ਼ ਆ ਜਿਹੜਾ ਛੋਟਾ ਗਾ, ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਿਤੇ ਗਲਤ ਰਸਤੇ ਨਾ ਪੈ ਜੇ। ਜਿਹੜੇ ਉਹਨਾਂ ਦੇ ਚਾਚੇ ਤਾਏ ਹੁੰਦੇ ਆ, ਉਹ ਅਰਸ਼ ਨੂੰ ਕਹਿੰਦੇ ਆ ਕਿ ਤੇਰੀ ਭਾਬੀ ਇਸ ਕਰਕੇ ਨਹੀਂ ਇੱਥੋਂ ਜਾਂਦੀ ਵੀ ਜਿਹੜੀ ਜੱਸੇ ਦੇ ਹਿੱਸੇ ਦੀ ਜ਼ਮੀਨ ਆ, ਉਹ ਲੈ ਕੇ ਜਾਊਗੀ ਇਹ। ਕੱਲ੍ਹ ਨੂੰ ਇਹਦਾ ਕੀ ਪਤਾ ਹਨਾ ਵੀ ਕਿਸੇ ਹੋਰ ਨਾਲ ਵਿਆਹ ਕਰਾ ਕੇ ਤੇਰੇ ਹਿੱਸੇ ਦੀ ਜ਼ਮੀਨ ਲੈ ਜੂਗੀ, ਵੀ ਤੂੰ ਆਪਣੀ ਭਾਬੀ ਨੂੰ ਕਹਿ ਦੇ ਵੀ ਤੂੰ ਆਪਣੇ ਪੇਕੇ ਚਲੀ ਜਾ। ਅਰਸ਼ ਕਹਿ ਦਿੰਦਾ ਵੀ ਮੈਂ ਆਪਣੀ ਭਾਬੀ ਨੂੰ ਭਾਬੀ ਨਹੀਂ, ਮਾਂ ਮੰਨਦਾ, ਤੇ ਜੇ ਉਹ ਚਲੀ ਗਈ ਤਾਂ ਮੇਰਾ ਕੌਣ ਆ? ਤਾਂ ਉਹਦੀਆਂ ਚਾਚੀਆਂ ਤਾਈਆਂ, ਚਾਚੇ ਤਾਏ ਉਹਨੂੰ ਹੋਰ ਲੂਤੀਆਂ ਲਾਉਂਦੇ ਕਿ ਅਸੀਂ ਹੈਗੇ ਆ ਤੇਰੇ, ਅਸੀਂ ਤੈਨੂੰ ਧੱਕਾ ਤਾਂ ਨਹੀਂ ਦੇਵਾਂਗੇ, ਤੇਰੀਆਂ ਚਾਰ ਰੋਟੀਆਂ ਨੇ, ਦੋ ਕੱਪੜੇ ਆ ਧੋਣ ਵਾਲੇ, ਅਸੀਂ ਆਪੇ ਕਰਾਂਗੇ। ਪਰ ਅਰਸ਼ ਕਹਿ ਦਿੰਦਾ ਵੀ ਮੇਰਾ ਸਾਰਾ ਕੁਝ ਹੁਣ ਮੇਰੀ ਹਰਮਨ ਭਾਬੀ ਹੋਈ ਆ, ਵੀ ਮੈਂ ਉਹਨੂੰ ਇਸ ਘਰ ਚੋਂ ਜਾਣ ਲਈ ਨਹੀਂ ਕਹਿ ਸਕਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਸ਼ਰੀਕਾਂ ਨੇ ਹਰੇਕ ਚਾਲ ਚੱਲਣ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਹਰਮਨ ਦੀ ਚਾਚੀ ਸੱਸ ਹਰਮਨ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਂ ਆਪਣੀ ਭਤੀਜੀ ਦਾ ਰਿਸ਼ਤਾ ਅਰਸ਼ ਨੂੰ ਕਰਾਉਣਾ ਚਾਹੁੰਦੀ ਆ। ਹਰਮਨ ਕਹਿੰਦੀ ਵੀ ਹਜੇ ਤਾਂ ਅਰਸ਼ ਪੜ੍ਹ ਰਿਹਾ, ਪੜ੍ਹ ਲਿਖ ਕੇ ਉਹਨੂੰ ਨੌਕਰੀ ਤੇ ਲੱਗਣ ਦੇ, ਫਿਰ ਅਸੀਂ ਵਿਆਹ ਕਰਾਂਗੇ ਉਹਦਾ, ਹਜੇ ਵਿਆਹ ਨਹੀਂ ਕਰਦੇ। ਤਾਂ ਇਸ ਗੱਲ ਦਾ ਉਹਦੀ ਚਾਚੀ ਸੱਸ ਨੂੰ ਬਹੁਤ ਗੁੱਸਾ। ਅਸਲ ਦੇ ਵਿੱਚ ਉਹਦੀ ਚਾਚੀ ਸੱਸ ਇਹ ਚਾਹੁੰਦੀ ਸੀ ਕਿ ਮੈਂ ਆਪਣੀ ਭਤੀਜੀ ਦਾ ਰਿਸ਼ਤਾ ਕਰਾ ਕੇ ਅਰਸ਼ ਨੂੰ ਆਪਣੇ ਵੱਸ 'ਚ ਕਰ ਲਵਾਂ ਤੇ ਜਿਹੜੀ ਉਹਦੇ ਹਿੱਸੇ ਦੀ ਜ਼ਮੀਨ ਹੋਊਗੀ, ਉਹ ਵੀ ਮੈਂ ਖਾਈ ਚੱਲੂੰਗੀ, ਠੇਕਾ ਹਿੱਸਾ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰੀ ਜਿਹੜੀ ਭਤੀਜੀ ਉਹ ਮੇਰੇ ਹੀ ਆਖੇ ਲੱਗੂ। ਪਰ ਹਰਮਨ ਉਹਨਾਂ ਦੀ ਚਾਲ ਨੂੰ ਚੰਗੀ ਤਰ੍ਹਾਂ ਸਮਝਦੀ ਸੀ, ਇਸ ਲਈ ਉਹਨੇ ਗੱਲ ਤੇ ਕੋਈ ਅਸਰ ਨਹੀਂ ਕੀਤਾ। ਜਦੋਂ ਹਰਮਨ ਦੇ ਸ਼ਰੀਕਾਂ ਨੂੰ, ਚਾਚੇ ਤਾਇਆਂ ਨੂੰ ਇਹ ਪਤਾ ਲੱਗਣ ਲੱਗਿਆ ਵੀ ਇਹ ਤਾਂ ਕਿਸੇ ਵੀ ਸਿਦਕ ਤੋਂ ਡੋਲਦੀ ਨਹੀਂ ਹੈਗੀ ਹਨਾ, ਤੇ ਵੀ ਨਾ ਸਾਡੇ ਵੱਸ 'ਚ ਆਉਂਦੀ ਆ, ਤਾਂ ਫਿਰ ਉਹਨਾਂ ਨੇ ਅਰਸ਼ ਨੂੰ ਜਿਹੜਾ ਆਪਣੇ ਵੱਲ ਕਰਨਾ ਸ਼ੁਰੂ ਕਰ ਲਿਆ। ਹੌਲੀ ਹੌਲੀ ਉਹ ਅਰਸ਼ ਨੂੰ ਹਰਮਨ ਦੇ ਕਰੈਕਟਰਲੈਸ ਹੋਣ ਬਾਰੇ ਕਹਿਣ ਲੱਗੇ ਤੇ ਉਹਨੂੰ ਇਹੀ ਗੱਲ ਭਰਦੇ ਰਹਿੰਦੇ ਉਹਦੇ ਦਿਮਾਗ 'ਚ ਕਿ ਤੇਰੀ ਭਾਬੀ ਹੈ ਜਿਹੜੀ ਉਹ ਗਲਤ ਆ, ਇਸ ਕਰਕੇ ਉਹ ਜਾ ਨਹੀਂ ਰਹੀ, ਨਹੀਂ ਤਾਂ ਇੱਕ ਕੁੜੀ ਬਿਨਾਂ ਪਤੀ ਤੋਂ ਤੇ ਬਿਨਾਂ ਬੱਚੇ ਤੋਂ ਆਪਣੇ ਵਿਧਵਾ ਕੁੜੀ ਹੈ ਜਿਹੜੀ ਆਪਣੇ ਸਹੁਰੇ ਘਰ ਕਿਉਂ ਰਹਿੰਦੀ ਆ, ਉਹ ਤੇਰੀ ਜ਼ਿੰਦਗੀ ਖਰਾਬ ਕਰ ਦੂਗੀ, ਐਂ ਨਹੀਂ ਪਤਾ ਆਉਣ ਵਾਲੇ ਸਮੇਂ 'ਚ ਉਹ ਤੈਨੂੰ ਐਂ ਕਹਿ ਦੇ ਵੀ ਮੇਰੇ ਨਾਲ ਵਿਆਹ ਕਰਾ। ਪਰ ਅਰਸ਼ ਕਹਿ ਦਿੰਦਾ ਵੀ ਇਹ ਕਿਵੇਂ ਹੋ ਸਕਦਾ, ਮੇਰੀ ਭਾਬੀ ਹੈ ਜਿਹੜੀ ਉਹ ਮੇਰੇ ਨੂੰ ਮਾਵਾਂ ਵਾਂਗੂ ਪਿਆਰ ਕਰਦੀ ਆ, ਵੀ ਮੈਨੂੰ ਤਾਂ ਮੇਰੀ ਭਾਬੀ ਤੇ ਕੋਈ ਸ਼ੱਕ ਨਹੀਂ, ਮੇਰੇ ਨਾਲ ਹੀ ਉਹ ਸਕੂਲ ਜਾਂਦੀ ਆ ਤੇ ਮੇਰੇ ਨਾਲ ਹੀ ਆਉਂਦੀ ਆ, ਮੇਰਾ ਪੂਰਾ ਖਿਆਲ ਰੱਖਦੀ ਆ। ਪਰ ਕਹਿੰਦੇ ਜੇ ਇੱਕ ਗੱਲ ਕੋਈ ਵਾਰ-ਵਾਰ ਹਨਾ ਕਿਸੇ ਕੋਲ ਕਰੀ ਜਾਵੇ, ਕਰੀ ਜਾਵੇ, ਤਾਂ ਉਹ ਗੱਲ ਆ ਜਿਹੜੀ ਉਹਦੇ ਦਿਮਾਗ ਤੇ ਕਿਤੇ ਨਾ ਕਿਤੇ ਅਸਰ ਕਰਨਾ ਸ਼ੁਰੂ ਕਰ ਦਿੰਦੀ ਆ। ਉਹਨਾਂ ਦੇ ਚਾਚੇ ਤਾਇਆਂ ਦੇ ਮੁੰਡਿਆਂ ਨੇ ਉਹਨੂੰ, ਅਰਸ਼ ਨੂੰ ਰੋਜ਼ ਇਹੀ ਗੱਲ ਕਹਿਣੀ ਕਿ ਹਰਮਨ ਠੀਕ ਨਹੀਂ, ਉਹ ਕਰੈਕਟਰ ਦੀ ਮਾੜੀ ਆ, ਜਿਹੜੇ ਸਕੂਲ ਦੇ ਵਿੱਚ ਉਹ ਜਾਂਦੀ ਆ ਉੱਥੇ ਉਹ ਨਾਲ ਦੇ ਟੀਚਰਾਂ ਨਾਲ ਹੱਸ-ਹੱਸ ਗੱਲਾਂ ਕਰਦੀ ਆ। ਇਹ ਨਾਰਮਲ ਗੱਲ ਹੁੰਦੀ ਆ ਵੀ ਜੇ ਕੋਈ ਕੁੜੀ ਜਾਂ ਕੋਈ ਮੁੰਡਾ ਕਿਤੇ ਜੌਬ ਕਰਦਾ, ਉੱਥੇ ਜਿਹੜੇ ਸਟਾਫ ਦੇ ਵਿੱਚ ਮੈਂਬਰ ਹੁੰਦੇ ਆ ਉਹਨਾਂ ਦੇ ਨਾਲ ਗੱਲਬਾਤ ਕਰਨੀ, ਹੱਸਣਾ ਆਮ ਹੋ ਜਾਂਦਾ।
ਇਹ ਗੱਲਾਂ ਅਰਸ਼ ਦੇ ਦਿਮਾਗ ਤੇ ਗਲਤ ਅਸਰ ਕਰ ਗਈਆਂ ਤੇ ਉਹ ਜਦੋਂ ਵੀ ਸਕੂਲ ਦੇ ਵਿੱਚ ਆਪਣੀ ਭਾਬੀ ਨੂੰ ਨਾਲ ਦੇ ਸਹਿਯੋਗੀ ਟੀਚਰਾਂ ਨਾਲ ਹੱਸਦੇ ਵੇਖਦਾ, ਤਾਂ ਉਹ ਇਹ ਗੱਲ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਵਾਕਈ ਜਿਹੜੇ ਮੇਰੇ ਚਾਚੇ ਤਾਇਆਂ ਦੇ ਪੁੱਤ ਕਹਿੰਦੇ ਆ, ਉਹ ਗੱਲ ਸਹੀ ਆ। ਅਸਲ ਦੇ ਵਿੱਚ ਉਹਦੇ ਚਾਚੇ ਤਾਇਆਂ ਦੇ ਪੁੱਤਾਂ ਨੇ ਪੂਰੀ ਕੋਸ਼ਿਸ਼ ਕੀਤੀ ਸੀ ਹਰਮਨ ਨੂੰ ਉਹਦੇ ਸਿਦਕ ਤੋਂ ਡੋਲਾਉਣ ਦੀ, ਉਹਦੇ ਤੇ ਬੁਰੀ ਨਜ਼ਰ ਰੱਖੀ, ਪਰ ਹਰਮਨ ਆਪਣੇ ਸਿਦਕ ਤੋਂ ਡੋਲੀ ਨਹੀਂ ਸੀ। ਕਹਿੰਦੇ ਕਿ ਜਦੋਂ ਕੋਈ ਕਿਸੇ ਦੀ ਬਰਾਬਰੀ ਨਹੀਂ ਕਰ ਸਕਦਾ, ਫਿਰ ਉਹਦੀ ਬਦਨਾਮੀ ਸ਼ੁਰੂ ਕਰ ਦਿੰਦੇ ਆ। ਇਹੀ ਕੰਮ ਹਰਮਨ ਦੇ ਸ਼ਰੀਕਾਂ ਨੇ ਕੀਤਾ। ਉਹਨਾਂ ਨੇ ਹਰ ਇੱਕ ਸੰਭਵ ਕੋਸ਼ਿਸ਼ ਕੀਤੀ ਕਿ ਹਰਮਨ ਇੱਥੋਂ ਚਲੀ ਜਾਵੇ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਹਰਮਨ ਨਹੀਂ ਜਾ ਰਹੀ, ਤਾਂ ਉਹਨਾਂ ਨੇ ਹਰਮਨ ਤੇ ਘਟੀਆ ਤੋਂ ਘਟੀਆ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਹਰਮਨ ਆਪਣੇ ਸ਼ਰੀਕਾਂ ਦੀਆਂ ਚਾਲਾਂ ਨੂੰ ਚੰਗੀ ਤਰ੍ਹਾਂ ਸਮਝਦੀ ਸੀ। ਇਸੇ ਲਈ ਹੀ ਉਹ ਅਰਸ਼ ਨੂੰ ਕਹਿੰਦੀ ਰਹਿੰਦੀ ਸੀ ਕਿ ਅਰਸ਼, ਤੂੰ ਕਦੇ ਵੀ ਕਿਸੇ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ। ਪੁੱਤ, ਤੂੰ ਵਧੀਆ ਪੜ੍ਹਨਾ, ਪੜ੍ਹ ਲਿਖ ਕੇ ਵਧੀਆ ਬਣਨਾ, ਫਿਰ ਆਪਾਂ ਤੇਰਾ ਵਧੀਆ ਸ਼ੌਂਕ ਨਾਲ ਵਿਆਹ ਕਰਾਂਗੇ। ਤੇਰਾ ਭਰਾ ਇਸ ਦੁਨੀਆ ਤੋਂ ਗਿਆ ਹਨਾ, ਇਹੀ ਸੁਪਨਾ ਵੇਖਦਾ ਗਿਆ ਕਿ ਤੂੰ ਪੜ੍ਹ ਲਿਖ ਕੇ ਵਧੀਆ ਇਨਸਾਨ ਬਣੇ। ਮੰਮੀ ਡੈਡੀ ਆਪਣੇ ਗਏ, ਉਹ ਵੀ ਇਹੀ ਸੁਪਨਾ ਦੇਖਦੇ ਗਏ ਵੀ ਤੇਰੇ ਕਰਕੇ ਮੈਂ ਆਪਣੀ ਜ਼ਿੰਦਗੀ ਦੇ ਬਹੁਤ ਵੱਡੇ ਸਮਝੌਤੇ ਕੀਤੇ ਨੇ। ਮੈਂ ਜਾਣ ਨੂੰ ਜਾ ਸਕਦੀ ਸੀ, ਪਰ ਮੈਂ ਇਸ ਕਰਕੇ ਨਹੀਂ ਗਈ ਕਿ ਤੇਰੀ ਜ਼ਿੰਦਗੀ ਖਰਾਬ ਨਾ ਹੋਵੇ। ਜਦੋਂ ਵੀ ਅਰਸ਼ ਆਪਣੀ ਭਾਬੀ ਦੀਆਂ ਗੱਲਾਂ ਸੁਣਦਾ, ਤਾਂ ਉਹਨੂੰ ਇਹ ਗੱਲ ਦਾ ਯਕੀਨ ਹੋ ਜਾਂਦਾ ਵੀ ਉਹਦੀ ਭਾਬੀ ਹਰਮਨ ਆ ਜਿਹੜੀ, ਉਹ ਬਹੁਤ ਚੰਗੀ ਆ। ਪਰ ਸ਼ਰੀਕਾਂ ਨੇ ਕਦੇ ਵੀ ਹਾਰ ਨਹੀਂ ਮੰਨੀ। ਉਹਨਾਂ ਨੇ ਅਰਸ਼ ਨੂੰ ਆਪਣੇ ਜਾਲ ਦੇ ਵਿੱਚ ਫਸਾਉਣਾ ਸ਼ੁਰੂ ਕਰ ਦਿੱਤਾ। ਅਰਸ਼ ਦੇ ਚਾਚੇ ਤਾਇਆਂ ਦੇ ਮੁੰਡੇ ਉਹਨੂੰ ਸ਼ਾਮ ਨੂੰ ਫੋਨ ਕਰਕੇ ਬੁਲਾ ਲੈਂਦੇ। ਉਹ ਸ਼ਰਾਬ ਸ਼ਰੂਬ ਪੀਂਦੇ। ਉਹਨਾਂ ਨੇ ਹੌਲੀ-ਹੌਲੀ ਕਰਕੇ ਅਰਸ਼ ਨੂੰ ਸ਼ਰਾਬ ਪਿਲਾਉਣੀ ਸ਼ੁਰੂ ਕਰ ਦਿੱਤੀ। ਅਰਸ਼ ਹੁਣ ਘਰੇ ਲੇਟ ਆਉਂਦਾ ਤੇ ਹਰਮਨ ਉਹਨੂੰ ਉਡੀਕਦੀ ਰਹਿੰਦੀ। ਘਰੇ ਲੇਟ ਆਉਂਦਾ ਤਾਂ ਹਰਮਨ ਉਹਨੂੰ ਲੜਦੀ ਕਿ ਅਰਸ਼, ਤੂੰ ਟਾਈਮ ਨਾਲ ਘਰੇ ਕਿਉਂ ਨਹੀਂ ਆਉਂਦਾ? ਤੇਰਾ ਬਾਹਰ ਜਾਣ ਦਾ ਤਾਂ ਕੋਈ ਮਤਲਬ ਹੀ ਨਹੀਂ। ਤੈਨੂੰ ਪਤਾ ਨਾ ਮੈਂ ਘਰੇ ਇਕੱਲੀ ਹੁੰਦੀ ਆ ਹਨਾ, ਵੀ ਆਪਾਂ ਟਾਈਮ ਨਾਲ ਦਰਵਾਜ਼ਾ ਬੰਦ ਕਰਕੇ ਸੌਣਾ ਹੁੰਦਾ ਗਾ। ਤਾਂ ਅਰਸ਼ ਉਹਨੂੰ ਕਹਿ ਦਿੰਦਾ ਵੀ ਤੂੰ ਮੇਰੀ ਭਾਬੀ ਆ ਨਾ, ਤਾਂ ਭਾਬੀ ਬਣ ਕੇ ਰਹਿ, ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ। ਤੂੰ ਮੇਰੇ ਤੇ ਬਹੁਤ ਜ਼ਿਆਦਾ ਬੰਦਿਸ਼ ਲਾਉਣੀ ਆ। ਮੈਂ ਹੁਣ ਕੋਈ ਨਿੱਕਾ ਜਵਾਕ ਨਹੀਂ ਹੈਗਾ ਵੀ ਮੈਂ ਤੇਰੀ ਹਰ ਇੱਕ ਗੱਲ ਮੰਨਾਂ। ਅਰਸ਼ ਦੇ ਮੂੰਹੋਂ ਇਹ ਜਵਾਬ ਸੁਣ ਕੇ ਹਰਮਨ ਹੱਕੀ ਬੱਕੀ ਰਹਿ ਗਈ ਵੀ ਇਹ ਉਹੀ ਅਰਸ਼ ਆ ਜਿਹੜਾ ਮੇਰੀ ਕਦੇ ਕੋਈ ਗੱਲ ਨਹੀਂ ਮੋੜਦਾ ਸੀ, ਵੀ ਅੱਜ ਇਹ ਮੂਹਰੇ ਬੋਲਦਾ। ਜਦੋਂ ਉਹ ਬੋਲਦਾ ਤਾਂ ਹਰਮਨ ਨੂੰ ਇਹ ਲੱਗਦਾ ਵੀ ਤੂੰ ਕੁਛ ਖਾਧਾ ਪੀਤਾ ਲੱਗਦਾ ਮੈਨੂੰ, ਵੀ ਅੱਜ ਜਿਸ ਤਰੀਕੇ ਨਾਲ ਬੋਲ ਰਿਹਾ। ਤਾਂ ਅਰਸ਼ ਅੱਗੋਂ ਕਹਿੰਦਾ, ਕੀ ਮਤਲਬ ਆ ਤੁਹਾਡਾ? ਮੇਰੀ ਜ਼ਿੰਦਗੀ ਦੇ ਹਰੇਕ ਫੈਸਲੇ ਤੁਸੀਂ ਕਰੋਗੇ? ਤੁਸੀਂ ਮੈਨੂੰ ਦੱਸੋਗੇ ਕਿ ਮੈਂ ਕਿੱਥੇ ਜਾਣਾ, ਕਿੱਥੇ ਬੈਠਣਾ, ਕੀ ਖਾਣਾ, ਕੀ ਪੀਣਾ? ਅਰਸ਼ ਨੂੰ ਇਸ ਤਰ੍ਹਾਂ ਬੋਲਦੇ ਸੁਣ ਕੇ ਹਰਮਨ ਆ ਜਿਹੜੀ ਚੁੱਪ ਕਰ ਜਾਂਦੀ ਆ, ਕਿਉਂਕਿ ਉਹਨੂੰ ਲੱਗਦਾ ਕਿ ਚੁੱਪ ਰਹਿਣ 'ਚ ਹੀ ਸਮਝਦਾਰੀ ਆ, ਵੀ ਮੈਂ ਸਵੇਰੇ ਗੱਲ ਕਰੂੰ। ਉਹ ਅਰਸ਼ ਵਾਸਤੇ ਰੋਟੀ ਪਾ ਕੇ ਲੈ ਕੇ ਜਾਂਦੀ ਆ ਤਾਂ ਅਰਸ਼ ਕਹਿੰਦਾ, ਮੈਨੂੰ ਭੁੱਖ ਨਹੀਂ, ਮੈਂ ਨਹੀਂ ਖਾਣੀ। ਖਵਾ ਤਾਂ ਦਿੱਤੀ ਕਹਿੰਦੇ ਤੁਸੀਂ ਮੈਨੂੰ ਗੇਟ ਵੜਦਿਆਂ ਨੂੰ ਰੋਟੀ। ਹਰਮਨ ਉਹਦੀਆਂ ਮਿੰਨਤਾਂ ਕਰਦੀ ਆ ਵੀ ਨਾ ਪੁੱਤ, ਤੂੰ ਰੋਟੀ ਖਾ ਲਾ। ਤਾਂ ਅਰਸ਼ ਆ ਜਿਹੜਾ ਥਾਲ ਆ ਚਲਾ ਕੇ ਮਾਰਦਾ ਹਰਮਨ ਤੋਂ ਫੜ ਕੇ ਤੇ ਕਹਿੰਦਾ, ਮੇਰੇ ਅੱਖਾਂ ਤੋਂ ਪਰੇ ਹੋ ਜਾ, ਮੇਰੇ ਕਮਰੇ ਚੋਂ ਬਾਹਰ ਚਲੀ ਜਾ। ਹਰਮਨ ਭਾਂਡੇ ਚੱਕਦੀ ਆ ਹਨਾ ਤੇ ਰੋਂਦੀ ਹੋਈ ਕਮਰੇ ਚੋਂ ਬਾਹਰ ਆਉਂਦੀ ਆ। ਅਰਸ਼ ਦਰਵਾਜ਼ਾ ਬੰਦ ਕਰਕੇ ਸੌਂ ਜਾਂਦਾ, ਪਰ ਹਰਮਨ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਉਹ ਸੋਚਦੀ ਕਿ ਮੇਰੇ ਪਿਆਰ 'ਚ ਕੀ ਕਮੀ ਰਹਿ ਗਈ ਹਨਾ, ਵੀ ਜਿਹੜਾ ਅਰਸ਼ ਮੇਰੇ ਨਾਲ ਐਦਾਂ ਬੋਲਦਾ। ਉਸ ਤੋਂ ਬਾਅਦ ਅਰਸ਼ ਦਾ ਜਿਹੜਾ ਬਿਹੇਵ ਆ, ਉਹ ਹਰਮਨ ਪ੍ਰਤੀ ਬਦਲਣ ਲੱਗਦਾ। ਇੱਕ ਦਿਨ ਅਰਸ਼ ਦੇ ਚਾਚੇ ਤਾਇਆਂ ਦੇ ਪੁੱਤ ਅਰਸ਼ ਨੂੰ ਇਹ ਕਹਿ ਦਿੰਦੇ ਆ ਕਿ ਜੇ ਤੂੰ ਚਾਹੁੰਨਾ ਕਿ ਹਰਮਨ ਇੱਥੋਂ ਜਾਵੇ, ਜਿੰਨਾ ਚਿਰ ਹਰਮਨ ਨਹੀਂ ਜਾਂਦੀ ਤੈਨੂੰ ਤੇਰੀ ਜ਼ਿੰਦਗੀ ਦੀ ਆਜ਼ਾਦੀ ਨਹੀਂ ਮਿਲਦੀ। ਤੂੰ ਐਂ ਕਰ, ਤੂੰ ਉਹਨੂੰ ਹੋਰ ਤਰੀਕੇ ਨਾਲ ਹਰਾਸ ਕਰਨ ਦੀ ਕੋਸ਼ਿਸ਼ ਕਰ। ਅਰਸ਼ ਨੂੰ ਉਹ ਕਾਫੀ ਜ਼ਿਆਦਾ ਸ਼ਰਾਬ ਪਿਲਾ ਦਿੰਦੇ ਆ। ਜਦੋਂ ਸ਼ਰਾਬ ਨਾਲ ਰੱਜ ਕੇ ਅਰਸ਼ ਘਰੇ ਆਉਂਦਾ, ਹਰਮਨ ਦਰਵਾਜ਼ਾ ਖੋਲ੍ਹਦੀ ਆ ਤਾਂ ਹਰਮਨ ਅਰਸ਼ ਦੇ ਮੂੰਹ ਤੇ ਚਪੇੜ ਮਾਰਨ ਲੱਗਦੀ ਆ, ਕਿਉਂਕਿ ਉਹਦੇ ਮੂੰਹ ਦੇ ਵਿੱਚੋਂ ਸ਼ਰਾਬ ਦੀ ਸਮੈਲ ਆ ਰਹੀ ਸੀ। ਜਦੋਂ ਉਹ ਚਪੇੜ ਮਾਰਨ ਲੱਗੀ ਤਾਂ ਅਰਸ਼ ਨੇ ਉਹਦੀ ਬਾਂਹ ਫੜ ਕੇ ਉਹਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਕਹਿੰਦਾ ਕਿ ਮੈਨੂੰ ਪਤਾ ਵੀ ਤੂੰ ਇੱਥੋਂ ਕਿਉਂ ਨਹੀਂ ਜਾਂਦੀ, ਤੂੰ ਇੱਕ ਵਿਧਵਾ ਹੋ ਕੇ ਮੇਰੇ ਨਾਲ ਰਹਿਣੀ ਆ, ਆਉਣ ਵਾਲੇ ਸਮੇਂ 'ਚ ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਨਾ, ਤੂੰ ਮੇਰੀ ਪਤਨੀ ਬਣਨਾ ਚਾਹੁੰਦੀ ਆ। ਤਾਂ ਹਰਮਨ ਕਹਿੰਦੀ, ਅਰਸ਼ ਇੱਥੇ ਹੀ ਚੁੱਪ ਕਰ ਜਾ, ਤੂੰ ਮੇਰੇ ਨਾਲੋਂ ਉਮਰ ਦੇ ਵਿੱਚ ਬਹੁਤ ਜ਼ਿਆਦਾ ਛੋਟਾ ਤੇ ਹਮੇਸ਼ਾ ਮੈਂ ਤੈਨੂੰ ਪੁੱਤਾਂ ਵਾਲਾ ਪਿਆਰ ਦਿੱਤਾ, ਤੂੰ ਮੇਰੇ ਬਾਰੇ ਇਹ ਸੋਚ ਵੀ ਕਿਵੇਂ ਸਕਦਾ? ਤਾਂ ਅਰਸ਼ ਆ ਜਿਹੜਾ ਨਸ਼ੇ ਦੇ ਵਿੱਚ ਬੋਲ ਦਿੰਦਾ ਕਿ ਹੋਰ ਫਿਰ ਤੂੰ ਕਿਉਂ ਨਹੀਂ ਜਾਂਦੀ ਇੱਥੋਂ, ਤੈਨੂੰ ਜ਼ਮੀਨ ਦਾ ਲਾਲਚ ਆ ਨਾ, ਤੂੰ ਜ਼ਮੀਨ ਲੈ ਤੇ ਜਾ ਮੇਰੀ ਜ਼ਿੰਦਗੀ ਦੇ ਵਿੱਚੋਂ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਮੈਨੂੰ ਚੰਗੀ ਤਰ੍ਹਾਂ ਪਤਾ, ਤੂੰ ਸਾਰਾ ਦਿਨ ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰ। ਹਰਮਨ ਆ ਜਿਹੜੀ ਉਹ ਉਸ ਟਾਈਮ ਚੁੱਪ ਹੋ ਜਾਂਦੀ ਆ, ਪਰ ਅਰਸ਼ ਦੀਆਂ ਜਿਹੜੀਆਂ ਹਰਕਤਾਂ ਉਹ ਦਿਨੋਂ ਦਿਨ ਵੱਧਦੀਆਂ ਰਹਿੰਦੀਆਂ ਨੇ। ਜਦੋਂ ਵੀ ਹਰਮਨ ਉਹਦੇ ਕੋਲ ਆਉਂਦੀ ਆ ਜਾਂ ਉਹਨੂੰ ਬੁਲਾਉਂਦੀ ਆ ਤਾਂ ਅਰਸ਼ ਉਹਦੇ ਤੇ ਗਲਤ ਨਿਗਾਹ ਰੱਖਦਾ ਤੇ ਉਹਨੂੰ ਗਲਤ ਤਰੀਕੇ ਨਾਲ ਹਰਾਸ ਕਰਨ ਦੀ ਕੋਸ਼ਿਸ਼ ਕਰਦਾ। ਹਰਮਨ ਪਹਿਲਾਂ ਤਾਂ ਸੋਚਦੀ ਆ ਵੀ ਇਹ ਸਮਝ ਜੂ, ਉਹਨੂੰ ਬੜਾ ਪਿਆਰ ਨਾਲ ਸਮਝਾ ਕੇ ਵੇਖਦੀ ਆ, ਪਰ ਜਦੋਂ ਹਰਮਨ ਨੂੰ ਇਹ ਲੱਗਦਾ ਵੀ ਇਹ ਨਹੀਂ ਸਮਝਦਾ ਤਾਂ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਇਹ ਉਹੀ ਅਰਸ਼ ਆ ਜਿਹੜਾ ਇਹ 15 ਦਿਨ ਦੇ ਵਿੱਚ ਇੰਨਾ ਬਦਲ ਗਿਆ, ਵੀ ਇਹ ਐਂ ਨਹੀਂ ਹੋ ਸਕਦਾ ਵੀ ਇਹ ਇਹਦਾ ਦਿਮਾਗ ਨਹੀਂ, ਵੀ ਇਹਨੂੰ ਕੋਈ ਜ਼ਰੂਰ ਕੋਈ ਨਾ ਕੋਈ ਭੜਕਾਉਂਦਾ ਗਾ। ਤੇ ਹਰਮਨ ਆ ਜਿਹੜੀ ਉਹ ਅਰਸ਼ ਨੂੰ ਬਿਲਕੁਲ ਟੋਕਣਾ ਰੋਕਣਾ ਛੱਡ ਦਿੰਦੀ ਆ। ਉਹ ਖਾਣਾ ਬਣਾਉਂਦੀ ਆ, ਖਾਣਾ ਬਣਾ ਕੇ ਰਸੋਈ 'ਚ ਰੱਖ ਦਿੰਦੀ ਆ ਤੇ ਉਹ ਸਕੂਲ ਤੋਂ ਵੀ ਰਿਜ਼ਾਈਨ ਦੇ ਦਿੰਦੀ ਆ। ਉਹ ਸੋਚਦੀ ਆ ਵੀ ਜ਼ਮੀਨ ਜਾਇਦਾਦ ਹੈਗੀ ਆ, ਮੈਂ ਕਿਉਂ ਹਨਾ ਪ੍ਰਾਈਵੇਟ ਨੌਕਰੀ ਕਰਾਂ। ਵੀ ਫਿਰ ਉਹਨੂੰ ਅਰਸ਼ ਤੋਂ ਡਰ ਲੱਗਣ ਲੱਗ ਜਾਂਦਾ, ਕਿਉਂਕਿ ਉਹਨੂੰ ਪਤਾ ਸੀ ਵੀ ਅਰਸ਼ ਦਾ ਜਿਹੜਾ ਦਿਮਾਗ ਆ ਉਹ ਆਪਣੇ ਆਪ ਨਹੀਂ ਕੰਮ ਕਰ ਰਿਹਾ, ਉਹਦੇ ਪਿੱਛੇ ਕੋਈ ਸਾਜ਼ਿਸ਼ ਆ। ਉਹ ਨਹੀਂ ਚਾਹੁੰਦੀ ਸੀ ਕਿ ਕੱਲ੍ਹ ਨੂੰ ਉਹਦੀ ਇੱਜ਼ਤ ਤੇ ਕੋਈ ਦਾਗ ਲੱਗੇ, ਵੀ ਰਸਤੇ 'ਚ ਜਾਂਦੇ ਕਰਦੇ ਕੋਈ ਇਹੋ ਜਿਹੀ ਘਟਨਾ ਹੋਵੇ। ਇਸ ਲਈ ਉਹ ਸਿਆਣਪ ਨਾਲ ਪਾਸਾ ਵੱਟ ਲੈਂਦੀ ਆ, ਪਰ ਉਹ ਅਰਸ਼ ਨੂੰ ਇਸ ਤਰ੍ਹਾਂ ਛੱਡਣਾ ਨਹੀਂ ਚਾਹੁੰਦੀ ਹੁੰਦੀ। ਉਹ ਚਾਹੁੰਦੀ ਤਾਂ ਜਾ ਸਕਦੀ ਸੀ, ਪਰ ਉਹ ਸਮਝ ਗਈ ਸੀ ਵੀ ਇਹ ਮੇਰੇ ਸ਼ਰੀਕਾਂ ਦੀ ਚਾਲ ਆ, ਕਿਉਂਕਿ ਜਿਹੜੇ ਅਰਸ਼ ਨੂੰ ਉਹਨੇ ਪੁੱਤਾਂ ਵਾਂਗੂ ਪਾਲਿਆ ਸੀ ਉਹ ਇੰਨਾ ਘਟੀਆ ਨਹੀਂ ਹੋ ਸਕਦਾ ਸੀ। ਵੈਸੇ ਵੀ ਉਹਨੂੰ ਆਪਣੀ ਪਰਵਰਿਸ਼ ਤੇ ਪੂਰਾ ਭਰੋਸਾ ਸੀ, ਉਹਨੂੰ ਅਰਸ਼ ਤੇ ਵਿਸ਼ਵਾਸ ਸੀ। ਉਹ ਉਹਨੂੰ ਬੁਲਾਉਣਾ ਛੱਡ ਦਿੰਦੀ ਆ, ਖਾਣਾ ਬਣਾ ਕੇ ਰੱਖ ਦਿੰਦੀ ਆ। ਅਰਸ਼ ਖਾਣਾ ਖਾ ਲੈਂਦਾ ਤੇ ਹਰਮਨ ਆ ਜਿਹੜੀ ਆਪਣੇ ਕਮਰੇ 'ਚ ਰਹਿੰਦੀ ਆ। ਅਰਸ਼ ਦੇ ਚਾਚੇ ਤਾਇਆਂ ਦੇ ਪੁੱਤ ਫੇਰ ਉਹਨੂੰ ਹੋਰ ਭੜਕਾਉਂਦੇ ਆ ਹਨਾ ਕਿ ਇੰਨੇ ਦਿਨ ਹੋ ਗਏ ਤੇਰੇ ਤੋਂ ਤੇਰੀ ਭਾਬੀ ਨਹੀਂ ਠੀਕ ਆਈ।
ਅਰਸ਼ ਜਦੋਂ ਵੀ ਘਰੇ ਆਉਂਦਾ, ਉਹਨੂੰ ਇਹ ਹੁੰਦਾ ਵੀ ਹਰਮਨ ਮੈਨੂੰ ਬੁਲਾਵੇ ਤੇ ਮੈਂ ਕਿਸ ਤਰੀਕੇ ਨਾਲ ਉਹਨੂੰ ਤੰਗ ਕਰਾਂ। ਪਰ ਉਹ ਹਰਮਨ ਦਾ ਬਿਹੇਵ ਦੇਖ ਕੇ ਉਹ ਵੀ ਸੋਚਦਾ ਵੀ ਹਰਮਨ ਆ ਹਨਾ ਜਿਹੜੀ ਮੇਰੇ ਸਹਾਰੇ ਇਸ ਘਰੇ ਰਹਿੰਦੀ ਆ, ਵੀ ਜਦੋਂ ਮੈਂ ਉਹਦੇ ਨਾਲ ਇਹੋ ਜਿਹਾ ਬਿਹੇਵ ਕਰਦਾ, ਮੈਂ ਉਹਦਾ ਵਿਸ਼ਵਾਸ ਆ ਜਿਹੜਾ ਉਹ ਖਤਮ ਕਰ ਰਿਹਾ, ਵੀ ਫਿਰ ਕੱਲ੍ਹ ਨੂੰ ਮੇਰੇ ਤੇ ਵਿਸ਼ਵਾਸ ਕੌਣ ਕਰੂ। ਜਦੋਂ ਉਹ ਆ ਕੇ ਕਮਰੇ ਦੇ ਵਿੱਚ ਪੈਂਦਾ ਰੋਟੀ ਖਾ ਕੇ, ਤਾਂ ਉਹਦੇ ਦਿਮਾਗ ਦਿਲ ਦੇ ਵਿੱਚ ਇਹ ਗੱਲਾਂ ਚੱਲਦੀਆਂ ਵੀ ਇੱਕ ਵਿਧਵਾ ਔਰਤ ਜਿਹਦਾ ਪਤੀ ਇਸ ਦੁਨੀਆ ਤੋਂ ਚਲਾ ਗਿਆ ਹੋਵੇ, ਜੇ ਉਹ ਇਸ ਘਰੇ ਬੈਠੀ ਆ ਤਾਂ ਉਹ ਮੇਰੀ ਜ਼ਿੰਦਗੀ ਸੰਵਾਰਨ ਲਈ ਬੈਠੀ ਆ, ਵੀ ਜੇ ਉਹ ਕਰੈਕਟਰ ਦੀ ਮਾੜੀ ਹੁੰਦੀ, ਇੱਜ਼ਤ ਦੀ ਮਾੜੀ ਹੁੰਦੀ ਤਾਂ ਉਹਨੇ ਮੇਰੇ ਨਾਲ ਰਿਸ਼ਤਾ ਬਣਾ ਲੈਣਾ ਸੀ। ਘਰੋਂ ਉਹ ਬਾਹਰ ਜਾਂਦੀ ਨਹੀਂ, ਕਿਸੇ ਨਾਲ ਉਹ ਫਾਲਤੂ ਗੱਲ ਨਹੀਂ ਕਰਦੀ। ਮੇਰੇ ਸ਼ੱਕ ਕਰਨ ਤੇ ਉਹਨੇ ਸਕੂਲ ਚੋਂ ਵੀ ਰਿਜ਼ਾਈਨ ਦੇਤਾ, ਤੇ ਹੋਰ ਉਹ ਕਿੰਨਾ ਕੁ ਸਮਝੌਤਾ ਕਰ ਸਕਦੀ ਆ ਆਪਣੀ ਜ਼ਿੰਦਗੀ ਲਈ, ਕਿਉਂਕਿ ਕਿਸੇ ਦੀਆਂ ਕਈਆਂ ਗੱਲਾਂ 2-3 ਦਿਨ ਤਾਂ ਸਾਡੇ ਦਿਮਾਗ ਤੇ ਅਸਰ ਕਰ ਸਕਦੀਆਂ, ਪਰ ਜੇ ਸਾਡੀ ਪਰਵਰਿਸ਼ ਚੰਗੀ ਆ ਤਾਂ ਸਾਡਾ ਦਿਮਾਗ ਜਿਹੜਾ ਹਮੇਸ਼ਾ ਚੰਗਾ ਹੀ ਸੋਚਦਾ। ਅਰਸ਼ ਦੀ ਜਿਹੜੀ ਪਰਵਰਿਸ਼ ਸੀ ਉਹ ਬਹੁਤ ਚੰਗੀ ਸੀ। 15 ਕੁ ਦਿਨ ਉਹਦੇ ਦਿਮਾਗ ਤੇ ਹੈਵਾਨ ਸਵਾਰ ਹੋਇਆ, ਭੂਤ ਸਵਾਰ ਹੋਇਆ, ਕਿਉਂਕਿ ਸ਼ਰੀਕਾਂ ਦੀਆਂ ਗੱਲਾਂ ਨੇ ਉਹਦੇ ਦਿਮਾਗ ਤੇ ਅਸਰ ਕੀਤਾ। ਪਰ ਉਹ ਦਿਲ ਦਿਮਾਗ ਦਾ ਇੰਨਾ ਮਾੜਾ ਨਹੀਂ ਸੀ, ਉਹਦੀ ਸੋਚ ਇੰਨੀ ਮਾੜੀ ਨਹੀਂ ਸੀ। ਇਸ ਲਈ ਉਹਨੇ ਸੋਚ ਸੋਚ ਕੇ ਆਪਣੇ ਬਾਰੇ ਉਹਨੂੰ ਬੁਰਾ ਮਹਿਸੂਸ ਹੋਇਆ ਵੀ ਮੇਰੀ ਮਾਵਾਂ ਵਰਗੀ ਭਾਬੀ ਬਾਰੇ ਮੈਂ ਇੱਦਾਂ ਸੋਚਿਆ। ਇੱਕ ਦਿਨ ਉਹ ਸ਼ਾਮ ਨੂੰ ਘਰੋਂ ਬਾਹਰ ਨਹੀਂ ਜਾਂਦਾ ਤੇ ਉਹਨੂੰ ਇਹ ਹੁੰਦਾ ਵੀ ਮੈਂ ਹਰਮਨ ਕੋਲ ਜਾਵਾਂ ਤੇ ਉਹ ਤੋਂ ਮਾਫੀ ਮੰਗਾਂ, ਪਰ ਉਹ ਸ਼ਰਮ ਮਹਿਸੂਸ ਕਰਦਾ ਹੁੰਦਾ ਵੀ ਮੈਂ ਕਿਹੜੇ ਮੂੰਹ ਹਨਾ ਆਪਣੀ ਭਾਬੀ ਨੂੰ ਬੁਲਾਵਾਂ। ਤੇ ਹਰਮਨ ਵੀ ਸੋਚਦੀ ਆ ਵੀ ਅੱਗੇ ਤਾਂ ਇਹ ਟਾਈਮ ਨਾਲ ਹੀ ਘਰੋਂ ਨਿਕਲ ਜਾਂਦਾ, ਵੀ ਅੱਜ ਗਿਆ ਨਹੀਂ। ਚੱਲ ਉਹ ਵੇਖਦੀ ਆ, 2-4 ਦਿਨ ਵੇਖਦੀ ਆ, ਹਫ਼ਤਾ ਵੇਖਦੀ ਆ, 10 ਦਿਨ ਹੋ ਜਾਂਦੇ ਆ। ਹਰਮਨ ਸਕੂਲੋਂ ਆਉਂਦਾ, ਸਕੂਲੋਂ ਆ ਕੇ ਆਪਣਾ ਕੰਮ ਕਰਕੇ ਥੋੜ੍ਹਾ ਯਾਰਾਂ ਦੋਸਤਾਂ ਕੋਲ ਜਾ ਕੇ ਸ਼ਾਮ ਨੂੰ ਉਹ ਆਪਣੇ ਕਮਰੇ ਦੇ ਵਿੱਚ ਬੈਠਾ ਪੜ੍ਹਦਾ ਰਹਿੰਦਾ। ਤੇ ਇੱਕ ਦਿਨ ਹਰਮਨ ਆ ਜਿਹੜੀ ਉਹ ਅਰਸ਼ ਦੇ ਕਮਰੇ ਦਾ ਦਰਵਾਜ਼ਾ ਖੜਕਾਉਂਦੀ ਆ, ਤਾਂ ਅਰਸ਼ ਕਹਿੰਦਾ ਵੀ ਕੌਣ? ਕਹਿੰਦੀ ਮੈਂ ਤੇਰੀ ਭਾਬੀ ਹਰਮਨ। ਕਹਿੰਦਾ ਹਾਂਜੀ ਭਾਬੀ ਜੀ ਲੰਘ ਆਓ, ਦਰਵਾਜ਼ਾ ਖੁੱਲ੍ਹਾ ਹੀ ਆ। ਚਲੋ ਹਰਮਨ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦੀ ਆ ਤੇ ਅਰਸ਼ ਕੋਲ ਬਹਿ ਜਾਂਦੀ ਆ ਤੇ ਅਰਸ਼ ਨੂੰ ਕਹਿੰਦੀ, ਅਰਸ਼ ਕੀ ਤੈਨੂੰ ਕਦੇ ਵੀ ਐਂ ਲੱਗਿਆ ਪੁੱਤ ਵੀ ਮੈਂ ਤੇਰੀ ਭਾਬੀ, ਮੈਂ ਤੇਰੀ ਮਾਂ ਨਹੀਂ, ਮੈਂ ਤੇਰੀ ਭਾਬੀ ਬਣ ਕੇ ਤੈਨੂੰ ਪਾਲ ਰਹੀ ਹਾਂ, ਵੀ ਤੇਰੇ ਦਿਲ ਦਿਮਾਗ ਦੇ ਵਿੱਚ ਕੀ ਗੱਲ ਇਹੋ ਜਿਹੀ ਚੱਲੀ ਵੀ ਤੂੰ ਮੇਰੇ ਤੇ ਮਾੜੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ? ਵੀ ਚਾਹੁੰਦੀ ਤਾਂ ਮੈਂ ਤੈਨੂੰ ਛੱਡ ਕੇ ਜਾ ਸਕਦੀ ਸੀ, ਪਰ ਜੇ ਮੈਂ ਜਾਂਦੀ ਤਾਂ ਮੇਰੇ ਜਿਹੜੇ ਸ਼ਰੀਕ ਸੀ, ਜਿਨ੍ਹਾਂ ਨੇ ਮੈਨੂੰ ਹਰੇਕ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ, ਉਹ ਆਪਣੀ ਚਾਲ ਦੇ ਵਿੱਚ ਕਾਮਯਾਬ ਹੋ ਜਾਂਦੇ। ਕਹਿੰਦੀ ਤੈਨੂੰ ਪਤਾ ਤੇਰੇ ਤੋਂ ਪਹਿਲਾਂ ਤੇਰੇ ਚਾਚੇ ਤਾਏ ਦੇ ਪੁੱਤਾਂ ਨੇ ਕਿੱਥੇ ਕਿੱਥੇ ਮੇਰੀ ਇੱਜ਼ਤ ਨਹੀਂ ਤੱਕੀ, ਕਿੱਥੇ ਕਿੱਥੇ ਉਹਨਾਂ ਨੇ ਮੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਮੈਂ ਇਸ ਘਰੇ ਜੱਸੇ ਦੀ ਪਤਨੀ ਬਣ ਕੇ ਆਈ ਸੀ, ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦੀ ਨੂੰਹ ਬਣ ਕੇ ਆਈ ਸੀ ਤੇ ਉਹਨਾਂ ਦੀ ਇੱਜ਼ਤ ਦਾ ਮੈਨੂੰ ਬਹੁਤ ਖਿਆਲ ਆ। ਪਰ ਤੂੰ ਜੋ ਮੇਰੇ ਬਾਰੇ ਸੋਚਿਆ, ਮੇਰੇ ਨਾਲ ਬਿਹੇਵ ਕੀਤਾ, ਉਹਨੇ ਮੈਨੂੰ ਬਹੁਤ ਅੰਦਰ ਤੱਕ ਤੋੜਿਆ।
ਮੈਂ ਚਲੀ ਜਾਊਂਗੀ, ਮੈਂ ਕੱਲ੍ਹ ਨੂੰ ਹੀ ਚਲੀ ਜਾਊਂਗੀ, ਪਰ ਉਸ ਤੋਂ ਪਹਿਲਾਂ ਤੂੰ ਮੈਨੂੰ ਮੇਰੀ ਗੱਲ ਦਾ ਜਵਾਬ ਦੇ ਦੇ ਵੀ ਤੂੰ ਮੇਰੇ ਬਾਰੇ ਇੰਨਾ ਘਟੀਆ ਸੋਚ ਕਿਵੇਂ ਲਿਆ? ਤਾਂ ਅਰਸ਼ ਆ ਜਿਹੜਾ ਉਹ ਆਪਣੀ ਭਾਬੀ ਕੋਲ ਰੋਣ ਲੱਗ ਜਾਂਦਾ ਤੇ ਉਹਨੂੰ ਭਾਬੀ ਮਾਂ ਕਹਿ ਕੇ ਉਹਦਾ ਹੱਥ ਫੜ ਕੇ ਕਹਿੰਦਾ ਵੀ ਭਾਬੀ ਮਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਮੈਂ ਇਸ ਗਲਤੀ ਦਾ ਪਸ਼ਚਾਤਾਪ ਕਰਨਾ ਚਾਹੁੰਦਾ ਤੇ ਮੈਂ ਤੇਰੇ ਕੋਲੇ ਕੋਈ ਝੂਠ ਨਹੀਂ ਬੋਲੂੰ। ਆਪਣੇ ਚਾਚੇ ਤਾਇਆਂ ਦੇ ਪੁੱਤਾਂ ਨੇ ਹੀ ਮੈਨੂੰ ਕਿਹਾ ਸੀ ਕਿ ਹਰਮਨ ਆ ਜਿਹੜੀ ਉਹ ਇਸ ਕਰਕੇ ਨਹੀਂ ਜਾ ਰਹੀ ਵੀ ਉਹਨੇ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਤੈਨੂੰ ਆਪਣੇ ਵੱਸ 'ਚ ਕਰਨਾ ਤੇ ਤੇਰੀ ਉਹ ਪਤਨੀ ਬਣ ਕੇ ਰਹੂਗੀ। ਵੀ ਉਹਨਾਂ ਨੇ ਹੀ ਮੈਨੂੰ ਕਿਹਾ ਸੀ ਵੀ ਤੂੰ ਉਹਦੇ ਤੇ ਮਾੜੀ ਨਜ਼ਰ ਰੱਖ, ਫਿਰ ਉਹ ਇੱਥੋਂ ਜਾਊਗੀ, ਵੀ ਉਹ ਜ਼ਮੀਨ ਦੀ ਮਾਰੀ ਨਹੀਂ ਜਾ ਰਹੀ, ਵੀ ਜਾਂ ਫਿਰ ਉਹ ਕੱਲ੍ਹ ਨੂੰ ਜਿਹੜੀ ਜ਼ਮੀਨ ਆ ਉਹ ਸਾਰੀ ਆਪਣੇ ਨਾਂ ਕਰਾ ਕੇ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਾ ਕੇ ਤੈਨੂੰ ਇੱਥੇ ਇਕੱਲੇ ਨੂੰ ਛੱਡ ਜੂਗੀ। ਵੀ ਮੈਨੂੰ ਤੇਰੇ ਤੇ ਭਰੋਸਾ ਸੀ, ਪਰ ਜਦੋਂ ਉਹ ਰੋਜ਼ ਹਨਾ ਮੈਨੂੰ ਸ਼ਰਾਬ ਪਿਲਾ ਕੇ ਇਹੋ ਜਿਹੀਆਂ ਗੱਲਾਂ ਕਰਦੇ ਤਾਂ ਮੇਰੇ ਦਿਮਾਗ ਤੇ ਹੈਵਾਨ ਜਿਹੜਾ ਉਹ ਸਵਾਰ ਹੋ ਗਿਆ ਸੀ। ਪਰ ਜਦੋਂ ਤੁਸੀਂ ਹਨਾ ਮੈਨੂੰ ਬੁਲਾਉਣਾ ਛੱਡਤਾ, ਤੁਸੀਂ ਘਰੇ ਰਹਿਣ ਲੱਗ ਗਏ, ਤੁਸੀਂ ਆਪਣੇ ਆਪ ਨੂੰ ਅੰਦਰ ਬੰਦ ਕਰ ਲਿਆ, ਤਾਂ ਮੇਰੇ ਮਨ ਦੇ ਵਿੱਚ ਇਹ ਗੱਲ ਆਈ ਕਿ ਤੁਸੀਂ ਇੱਦਾਂ ਦੇ ਹੋ ਨਹੀਂ ਸਕਦੇ ਜਿੱਦਾਂ ਦਾ ਤੁਹਾਨੂੰ ਕਿਹਾ ਜਾਂਦਾ। ਮੈਂ ਚਾਹੁੰਦਾ ਸੀ, ਬਹੁਤ ਦਿਨ ਪਹਿਲਾਂ ਦਾ ਚਾਹੁੰਦਾ ਸੀ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਹਾਡੇ ਤੋਂ ਮਾਫੀ ਮੰਗਾਂ, ਪਰ ਮੈਂ ਮਾਫੀ ਮੰਗਣ ਦੇ ਵੀ ਲਾਇਕ ਨਹੀਂ ਹੈਗਾ। ਤੁਸੀਂ ਮੈਨੂੰ ਹਮੇਸ਼ਾ ਆਪਣੇ ਪੁੱਤਾਂ ਨਾਲੋਂ ਵੀ ਵੱਧ ਕੇ ਪਿਆਰ ਕੀਤਾ ਤੇ ਮੈਂ ਤੁਹਾਡੇ ਬਾਰੇ ਕਿਹੋ ਜਿਹੀ ਸੋਚ ਰੱਖੀ ਵੀ ਮੈਨੂੰ ਇਹ ਲੱਗਦਾ ਵੀ ਮੈਂ ਸੁਸਾਈਡ ਕਰ ਲਵਾਂ, ਮੈਨੂੰ ਜਿਉਣ ਦਾ ਵੀ ਹੱਕ ਨਹੀਂ। ਪਰ ਹਰਮਨ ਅਰਸ਼ ਨੂੰ ਕਹਿੰਦੀ ਆ ਕਿ ਜੇ ਤੂੰ ਆਪਣੇ ਆਪ ਨੂੰ ਮੇਰਾ ਪੁੱਤ ਦੱਸਦਾ, ਫਿਰ ਸੁਸਾਈਡ ਤਾਂ ਮੈਂ ਵੀ ਕਰ ਸਕਦੀ ਸੀ। ਮੇਰੇ ਤੇ ਜ਼ਿੰਦਗੀ ਨੇ ਇੰਨੇ ਮਾੜੇ ਹਾਲਾਤ ਬਣਾਏ, ਮੇਰਾ ਪਤੀ ਮੇਰੇ ਵਿਆਹ ਤੋਂ 6 ਮਹੀਨਿਆਂ ਬਾਅਦ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਸੁਸਾਈਡ ਦਾ ਰਸਤਾ ਤਾਂ ਮੈਂ ਵੀ ਅਪਣਾ ਸਕਦੀ ਸੀ। ਸੁਸਾਈਡ ਤਾਂ ਮੈਂ ਉਸ ਦਿਨ ਕਰ ਸਕਦੀ ਸੀ ਜਿਸ ਦਿਨ ਤੂੰ ਮੇਰੇ ਤੇ ਮਾੜੀ ਨਜ਼ਰ ਰੱਖੀ ਸੀ, ਤੂੰ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਰ ਨਹੀਂ, ਮੇਰਾ ਮਕਸਦ ਇਹ ਨਹੀਂ ਸੀ ਕਿ ਮੈਂ ਆਪਣੇ ਆਪ ਨੂੰ ਖਤਮ ਕਰਕੇ ਤੈਨੂੰ ਇੱਥੇ ਬਰਬਾਦ ਹੋਣ ਲਈ ਛੱਡ ਦਿਆਂ। ਵੈਸੇ ਵੀ ਮੇਰੇ ਕੋਲੇ ਬਹੁਤ ਰਸਤੇ ਸੀ, ਮੈਂ ਇੱਥੋਂ ਜਾ ਸਕਦੀ ਸੀ, ਤੈਨੂੰ ਛੱਡ ਕੇ ਜਾ ਸਕਦੀ ਸੀ, ਪਰ ਜਿਹੜਾ ਸ਼ਰੀਕਾਂ ਦਾ ਮਕਸਦ ਸੀ ਮੈਂ ਉਹ ਪੂਰਾ ਨਹੀਂ ਹੋਣ ਦੇਣਾ ਚਾਹੁੰਦੀ ਸੀ। ਅੱਜ ਤੂੰ ਮੈਨੂੰ ਆਪਣੇ ਮੂੰਹ ਨਾਲ ਦੱਸਤਾ, ਪਰ ਇਹ ਗੱਲ ਮੈਨੂੰ ਉਸ ਦਿਨ ਦੀ ਹੀ ਪਤਾ ਸੀ ਕਿ ਇਹ ਜਿਹੜਾ ਦਿਮਾਗ ਆ ਇਹ ਤੇਰਾ ਨਹੀਂ ਹੈਗਾ, ਤੇਰੇ ਪਿੱਛੇ ਕਿਸੇ ਹੋਰ ਦਾ ਦਿਮਾਗ ਕੰਮ ਕਰ ਰਿਹਾ। ਦੇਖ, ਤੂੰ ਮੇਰਾ ਪੁੱਤ ਆ ਤੇ ਤੈਨੂੰ ਮੈਂ ਪੁੱਤਾਂ ਵਾਂਗੂ ਹੀ ਰੱਖੂੰਗੀ। ਠੀਕ ਹੈ, ਤੇਰੇ ਤੋਂ ਗਲਤੀ ਹੋਈ ਆ ਤੇ ਮੈਂ ਤੇਰੀ ਗਲਤੀ ਨੂੰ ਮਾਫ ਕਰਦੀ ਆ, ਪਰ ਅੱਜ ਤੋਂ ਬਾਅਦ ਤੂੰ ਇਸ ਗੱਲ ਨੂੰ ਕਦੇ ਵੀ ਭੁੱਲੀ ਨਾ ਵੀ ਹਰਮਨ ਤੇਰੀ ਭਾਬੀ ਹੀ ਨਹੀਂ, ਤੇਰੀ ਮਾਂ ਵੀ ਆ। ਤੇ ਤੂੰ ਜਿੰਨਾ ਆਪਣੀ ਮਾਂ ਸੁਰਿੰਦਰ ਕੌਰ ਤੇ ਵਿਸ਼ਵਾਸ ਕਰਦਾ ਸੀ, ਓਨਾ ਹੀ ਤੈਨੂੰ ਮੇਰੇ ਤੇ ਵਿਸ਼ਵਾਸ ਰੱਖਣਾ ਪਊਗਾ। ਤਾਂ ਅਰਸ਼ ਆ ਜਿਹੜਾ ਉਹ ਆਪਣੀ ਭਾਬੀ ਨੂੰ ਕਹਿੰਦਾ ਕਿ ਅੱਜ ਤੋਂ ਬਾਅਦ ਮੇਰੀ ਵਜ੍ਹਾ ਨਾਲ ਤੁਹਾਡੀਆਂ ਅੱਖਾਂ ਦੇ ਵਿੱਚ ਕਦੇ ਹੰਝੂ ਨਹੀਂ ਹੋਣਗੇ। ਹਰਮਨ ਬੜੀ ਖੁਸ਼ ਹੁੰਦੀ ਆ ਤੇ ਉਹ ਅਰਸ਼ ਨੂੰ ਕਹਿੰਦੀ ਆ ਕਿ 2 ਜਮਾਤਾਂ ਤੇਰੀਆਂ ਰਹਿੰਦੀਆਂ, ਉਹ ਪੂਰੀਆਂ ਕਰ, ਉਸ ਤੋਂ ਬਾਅਦ ਮੈਂ ਤੈਨੂੰ ਸਰਕਾਰੀ ਅਧਿਆਪਕ ਲੱਗਿਆ ਦੇਖਣਾ ਚਾਹੁੰਦੀ ਆ। ਤੇਰੇ ਭਰਾ ਦੇ ਜਿਹੜੇ ਸੁਪਨੇ ਆ ਉਹ ਆਪਾਂ ਦੋਨਾਂ ਨੇ ਰਲ ਕੇ ਪੂਰੇ ਕਰਨੇ ਆ। ਮੈਂ ਕਿਤੇ ਨਹੀਂ ਜਾਊਂਗੀ ਤੈਨੂੰ ਛੱਡ ਕੇ, ਮੈਂ ਤੈਨੂੰ ਵਿਆਹੂੰਗੀ, ਤੇਰੀ ਪਤਨੀ ਨੂੰ, ਆਪਣੀ ਦਰਾਣੀ ਨੂੰ, ਆਪਣੀ ਨੂੰਹ, ਆਪਣੀ ਧੀ ਬਣਾ ਕੇ ਰੱਖੂੰਗੀ ਤੇ ਮੈਂ ਤੁਹਾਡੇ ਸਹਾਰੇ ਹੀ ਜ਼ਿੰਦਗੀ ਕੱਢੂੰਗੀ।
ਅਰਸ਼ ਆ ਜਿਹੜਾ ਆਪਣੀ ਭਾਬੀ ਨਾਲ ਵਾਅਦਾ ਕਰਦਾ ਕਿ ਮੈਂ ਤੁਹਾਡੀ ਹਰ ਇੱਕ ਸੋਚ ਤੇ ਖਰਾ ਉਤਰੂੰਗਾ ਤੇ ਅੱਜ ਤੋਂ ਬਾਅਦ ਤੁਹਾਨੂੰ ਕਦੇ ਵੀ ਮੇਰੇ 'ਚ ਕੋਈ ਬੁਰਾਈ ਜਾਂ ਮੇਰਾ ਕੋਈ ਉਲਾਂਭਾ ਨਹੀਂ ਮਿਲੂਗਾ। ਦੋਨੋਂ ਦਿਓਰ ਭਰਜਾਈ ਇੱਕ ਦੂਜੇ ਨਾਲ ਵਾਅਦਾ ਕਰਦੇ ਆ ਤੇ ਹਰਮਨ ਉੱਠ ਕੇ ਆਪਣੇ ਕਮਰੇ 'ਚ ਚਲੀ ਜਾਂਦੀ ਆ। ਸਾਰੀ ਰਾਤ ਹਰਮਨ ਰੋਂਦੀ ਆ ਤੇ ਉਹ ਇਸ ਗੱਲ ਤੇ ਖੁਸ਼ ਵੀ ਹੁੰਦੀ ਆ ਕਿ ਮੇਰੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਰਹੀ। ਹਾਂਜੀ ਦੋਸਤੋ, ਇਹ ਜਿਹੜੀ ਗੱਲ ਆ, ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਸਾਡੇ ਸਮਾਜ ਵਿੱਚ ਵਾਪਰਦੀਆਂ ਨੇ। ਬਹੁਤ ਸਾਰੇ ਰਿਸ਼ਤੇ ਇਹੋ ਜਿਹੇ ਹੁੰਦੇ ਆ, ਸ਼ਰੀਕ ਕਹਿੰਦੇ ਹੁੰਦੇ ਆ ਕਿ ਸਿਹਰੇ ਬੰਨ੍ਹ ਕੇ ਨਹੀਂ ਢੁੱਕਦਾ, ਪਰ ਕਸਰ ਕੋਈ ਨਹੀਂ ਛੱਡਦਾ। ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਅਸਲੀ ਸ਼ਰੀਕ ਬਣ ਜਾਂਦੇ ਆ। ਕਦੇ ਵੀ ਕਿਸੇ ਮਜਬੂਰ ਔਰਤ ਨੂੰ ਇਸ ਤਰ੍ਹਾਂ ਨਹੀਂ ਤੜਫਾਉਣਾ ਚਾਹੀਦਾ ਕਿ ਉਹਦਾ ਦਿਲ ਆ ਜਿਹੜਾ ਉਹ ਕਿਸੇ ਲਈ ਬਦਦੁਆਵਾਂ ਦੇਵੇ, ਕਿਉਂਕਿ ਜੇ ਕੋਈ ਦੁਖੀ ਦਿਲ ਨਾਲ ਬਦਦੁਆ ਦਿੰਦਾ ਨਾ, ਤਾਂ ਉਹ ਬਦਦੁਆ ਲੱਗਦੀ ਜ਼ਰੂਰ ਆ। ਕਿਸੇ ਵੀ ਔਰਤ ਨੂੰ ਇੰਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਕਿਸੇ ਵੀ ਵਿਧਵਾ ਔਰਤ ਨੂੰ ਮਾੜੀ ਨਜ਼ਰ ਨਾਲ ਨਹੀਂ ਵੇਖਣਾ ਚਾਹੀਦਾ। ਸਿਰਫ ਇਹੀ ਸੋਚ ਨਹੀਂ ਰੱਖਣੀ ਚਾਹੀਦੀ ਕਿ ਜੇ ਉਹਦਾ ਪਤੀ ਗੁਜ਼ਰ ਗਿਆ ਤਾਂ ਸ਼ਾਇਦ ਉਹ ਇੱਜ਼ਤ ਦੀ ਮਾੜੀ ਹੋ ਗਈ, ਕਿਉਂਕਿ ਜ਼ਿੰਦਗੀ ਹੈ ਜਿਹੜੀ ਇਹ ਬੜੇ ਇਮਤਿਹਾਨ ਲੈਂਦੀ ਆ ਤੇ ਜਿਹੜਾ ਇਨਸਾਨ ਇਹਨਾਂ ਇਮਤਿਹਾਨਾਂ ਨੂੰ ਪਾਸ ਕਰਦਾ, ਉਹੀ ਅਸਲ ਇਨਸਾਨ ਹੁੰਦਾ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ, ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।